ਉਹਦੇ ਨਹੀਂ, ਇਹ ਤਾਂ ਸਾਡੇ ਇੱਥੇ ਪਿੱਛੇ ਪਾਈ ਹੁੰਦੀ ਹੈ ਜਾਂ ਬਾਅਦ ਚ ਪਾਈ ਹੁੰਦੀ ਹੈ। ਇਹ ਆਮ ਕੰਮ ਹੈ। ਜੇ ਤੁਸੀਂ ਉਹਨਾਂ ਨੂੰ ਰੱਖੋ, ਰੱਖਣਾ ਰੱਖੋ, ਪਰ ਇੱਕ ਕਮਰੇ 'ਚ ਦੋ ਬੰਦੇ ਹੋਣ, ਉਹਦੀ ਵੋਟ ਨਾ ਬਣੇ, ਉਹਦੇ ਕੋਈ ਡਾਕੂਮੈਂਟ ਨਾ ਬਣਨ, ਔਰ ਜਿੱਥੇ ਉਹ ਕੰਮ ਕਰਦਾ, ਜੇ ਉਹ ਕੁਝ ਗਲਤ ਕਰੂਗਾ ਤਾਂ ਉਹਦੀ ਜ਼ਿੰਮੇਵਾਰੀ ਉਸ ਬੰਦੇ ਤੇ ਹੋਵੇ। ਕਰ ਲੋ ਤੁਸੀਂ। ਜੇ ਉਹਨਾਂ ਨੂੰ ਰੱਖ ਕੇ ਗਲਤ ਚੀਜ਼ ਹੋਊਗੀ, ਅਸੀਂ ਵਿਰੋਧੀ ਕਿਹੜੀ ਚੀਜ਼ ਦੇ ਹਾਂ ਕਿ ਯਾਰ ਪੰਜਾਬ ਨੂੰ ਪੰਜਾਬ ਤਾਂ ਰਹਿਣ ਦਿਓ। ਇੱਕ ਬੰਦਾ ਸੀ, ਤੁਹਾਨੂੰ ਮੈਂ ਦੱਸਦਾ, ਇੱਕ ਬੰਦਾ ਸੀ, ਹੰਬੜਾ ਪਿੰਡ ਗਏ ਅਸੀਂ, ਮੁੱਲਾਂਪੁਰਾ ਲੁਧਿਆਣੇ ਕੋਲੇ, ਉੱਥੇ ਪਿੰਡ ਦਾ ਇੱਕ ਬੰਦਾ ਸੀ, ਪ੍ਰਵਾਸੀ ਸੀਗਾ, ਅੰਮ੍ਰਿਤ ਛਕਿਆ ਹੋਇਆ ਤੇ ਮੇਰੇ ਕੋਲੇ ਆ ਗਿਆ, ਆਂਦਾ ਜੀ ਸਾਡੇ ਵਿਰੋਧੀ ਕਿਉਂ ਤੁਸੀਂ? ਉਹ ਮੈਂ ਕਿਹਾ ਭਰਾਵਾ ਤੇਰੇ ਵਿਰੋਧੀ ਕਿਵੇਂ ਹੋਇਆ ਸੀ? ਆਂਦਾ ਜੀ ਮੈਂ ਪ੍ਰਵਾਸੀ ਹਾਂ, ਪੈਂਤੀ ਸਾਲਾਂ ਤੋਂ ਆ ਤੇ ਮੈਂ ਦੇਗ ਵਰਤਾਉਣਾ। ਮੈਂ ਕਿਹਾ ਤੈਨੂੰ ਕਿਹਨੇ ਕਿਹਾ ਸੀ ਵਿਰੋਧੀ ਆ? ਤੂੰ ਸਾਡਾ ਹੋ ਗਿਆ, ਸਾਡੇ ਚ ਲੀਨ ਹੋ ਗਿਆ, ਤੂੰ ਸਾਡਾ, ਅਸੀਂ ਤੇਰੇ ਵਿਰੋਧੀ ਕਿਵੇਂ ਹੋ ਸਕਦੇ ਹਾਂ? ਅਸੀਂ ਤਾਂ ਆਹੀ ਆਣੇ ਆ। ਹੁਣ ਆਹ ਕੁੰਬੜਾਂ ਦੇ ਵਿੱਚ ਮੈਨੂੰ ਇੱਕ ਘਰ ਨੇ ਦੱਸਿਆ, ਉਹਦੇ ਜੀ ਸਾਡੇ ਨਾਲ ਰਹਿੰਦੇ ਸੀ ਪੰਦਰਾਂ ਤੋਂ ਵੀਹ ਪ੍ਰਵਾਸੀ। ਉਹਨਾਂ ਨੇ ਆਂਦਾ ਇੱਕ ਦਿਨ ਉੱਚੀ ਆਵਾਜ਼ ਚ ਗਾਣਾ ਲਾ ਰੱਖਿਆ ਤੇ ਚੋਲੀ ਕੇ ਪਿੱਛੇ ਕਿਆ ਹੈ। ਆਂਦਾ ਮੈਂ ਗਿਆ ਲੈ ਵੀ ਬੰਦ ਕਰਾਵਾਂ, ਤਾਂ ਕਿ ਆਂਦਾ ਸੱਤ ਅੱਠ ਜਣੇ ਬੈਠੇ, ਨੀਕਰਾਂ ਉਹਨਾਂ ਦੇ ਪਾਈਆਂ, ਮੂੰਹ 'ਚ ਬੀੜੀ, ਬਾਕੀ ਕੱਲੀ ਨੀਕਰ ਤੋਂ ਬਿਨਾ ਕੋਈ ਕੱਪੜਾ ਨਹੀਂ। ਆਂਦਾ ਮੈਂ ਉਹਨਾਂ ਨੂੰ ਕਿਹਾ ਯਾਰ ਬੰਦ ਕਰੋ, ਆ ਕੀ ਕਰੀ ਜਾਂਦੇ? ਆਂਦੇ ਉਹ ਨਹੀਂ ਐਸੇ ਹੀ ਕਰੇਂਗੇ ਜਾਂ ਕਰ ਲੈ ਜੇ ਕਿਆ ਕਰਨਾ। ਆਂਦਾ ਉਹ ਮੈਂ ਕਿਹਾ ਇਹ ਪੰਜਾਬ ਦਾ ਕਲਚਰ ਨਹੀਂ ਭਰਾਵਾ, ਐ ਗਲੀ 'ਚ ਬਹਿ ਕੇ ਨੰਗੇ ਧੜ ਮੂੰਹ 'ਚ ਬੀੜੀ ਲਾ ਕੇ ਇਹੋ ਜਿਹਾ ਗਾਣਾ ਨਹੀਂ ਲਾਇਆ ਜਾਂਦਾ। ਆਂਦਾ ਨਾ ਮੰਨੇ ਨਹੀਂ। ਆਂਦਾ ਇੰਨੇ 'ਚ ਮੇਰੇ ਕਿਸੇ ਦੋਸਤ ਦਾ ਫੋਨ ਆ ਗਿਆ, ਉਹ ਚਾਰ ਪੰਜ ਜਣੇ ਆ ਗਏ, ਫੇਰ ਭੱਜ ਗਏ। ਆਂਦਾ ਹੁਣ ਮੈਨੂੰ ਦੱਸੋ ਜੇ ਆ ਜਿਵੇਂ ਤੂੰ ਦੱਸਿਆ ਸ਼ੇਰਾ, ਜੇ ਵੀਹ ਤੋਂ ਤੀਹ ਹੋ ਗਏ, ਚਾਲੀ ਤੋਂ ਪੰਜਾਹ ਹੋ ਗਏ ਫੇਰ, ਕਿਉਂਕਿ ਕਲਚਰ ਦਾ ਫਰਕ ਹੈ। ਉਹ ਸਾਡੇ ਵਰਗੇ ਹੋ ਜਾਣ, ਇੱਥੇ ਰਹਿ ਲੈਣ, ਪੜ੍ਹ ਲੈਣ, ਮੰਨ ਲਾਂਗੇ, ਪਰ ਕੋਈ ਸਿਸਟਮ ਤਾਂ ਹੋਵੇ, ਰੈਗੂਲੇਟ ਤਾਂ ਹੋਵੇ। ਸਾਡੇ ਮੁੰਡੇ ਬਾਹਰ ਜਾਂਦੇ ਨੇ, ਸਾਡੇ ਪਰਿਵਾਰ ਵੀ ਬਾਹਰ ਜਾਂਦੇ ਨੇ, ਇੱਕ ਸਿਸਟਮ ਦੇ ਤਹਿਤ ਜਾਂਦੇ ਆ ਨਾ। ਐ ਤਾਂ ਨਹੀਂ ਕਿ ਜਿਹੜਾ ਮਰਜ਼ੀ ਜਾ ਕੇ ਦੱਬ ਲੇ, ਕੋਈ ਸਿਸਟਮ ਤਾਂ ਹੋਊਗਾ। ਉਹ ਸਿਸਟਮ ਨੂੰ ਬਣਾਉਣ ਦੀ ਗੱਲ ਕਰ ਰਹੇ ਆ ਆਪਾਂ। ਜਿਹੜਾ ਬਿੱਲ ਦੇ ਰਹੇ ਆ ਉਹ ਚ ਆਹੀ ਲਿਖ ਕੇ ਪਾਇਆ ਕਿ ਤੁਸੀਂ ਪੜ੍ਹੋ ਇੱਥੇ, ਤੁਸੀਂ ਇੱਥੋਂ ਦੇ ਕਲਚਰ 'ਚ ਰੰਗੇ ਜਾਓ, ਸਾਡੇ ਵਰਗੇ ਹੋ ਜਾਓ, ਜੀ ਸਦਕੇ ਰਹੋ। ਪਰ ਇਹਨਾਂ ਗੱਲਾਂ ਨੂੰ ਜੇ ਸਰਕਾਰ ਨਹੀਂ ਕਰਦੀ, ਆਪਾਂ ਤਾਂ ਅਮਲ ਚ ਲਿਆਈਏ, ਆਪਾਂ ਆਪਦੇ ਪਿੰਡਾਂ 'ਚ ਤਾਂ ਅਮਲ ਚ ਲਿਆਈਏ। ਕੱਲ ਨੂੰ ਤੁਸੀਂ ਜਾ ਕੇ ਜਿਹੜੇ ਵੀ ਆਪਣੇ ਪਰਿਵਾਰ ਦੇ ਬੰਦੇ ਰੱਖੇ ਹੋਏ ਆ, ਉਹਨੂੰ ਇੱਕ ਪੁੱਛਿਓ ਜੇ ਕਿ ਇੱਕ ਘਰ ਦੇ ਵਿੱਚ ਤੀਹ ਜਣੇ ਰੱਖੇ ਜਾ ਸਕਦੇ ਨੇ? ਜੇ ਨਹੀਂ ਰੱਖੇ ਜਾ ਸਕਦੇ ਤੇ ਕੱਲ ਨੂੰ ਉਹ ਬੰਦੇ ਕੋਈ ਗਲਤ ਕੰਮ ਕਰਦੇ ਨੇ, ਕੌਣ ਜ਼ਿੰਮੇਦਾਰ ਆ ਉਹਦਾ? ਉਹਦਾ ਰਿਸਪੌਂਸੀਬਲ ਕੌਣ ਹੈ?
ਸਾਡੇ ਇੱਥੇ ਕੋਈ ਗਲਤ ਕੰਮ ਕਰਦੇ, ਚੋਰੀ ਕਰਦੇ, ਕਤਲ ਕਰਦੇ, ਡਾਕਾ ਮਾਰੇ, ਬੰਦਾ ਭੱਜ ਜੇ, ਆਪਾਂ ਉਹਦੇ ਰਿਸ਼ਤੇਦਾਰ ਨੂੰ ਫੜ ਲਾਂਗੇ, ਉਹਦੇ ਕਿਸੇ ਹੋਰ ਭਰਾ ਭਤੀਜੇ ਨੂੰ ਫੜ ਲਾਂਗੇ, ਜਾਂ ਉਹਦੀ ਜਾਇਦਾਦ, ਉਹਦੇ ਪਸ਼ੂ ਡੰਗਰ ਫੜ ਲਿਆਵਾਂਗੇ। ਜਿਹੜੇ ਬੰਦੇ ਦਾ ਸਾਨੂੰ ਪਤਾ ਹੀ ਨਹੀਂ ਇਹ ਕਿੱਥੋਂ ਆਇਆ, ਇਹਦੀ ਵੈਰੀਫਿਕੇਸ਼ਨ ਵੀ ਇੱਥੋਂ ਦੇ ਡਾਕੂਮੈਂਟਸ ਦੀ ਹੋਈ ਹੈ, ਤਾਂ ਦੱਸੋ ਮਾਰ ਕੇ ਭੱਜੇ ਆਪ ਕਿੱਥੋਂ ਲਿਆਵਾਂਗੇ? ਆ ਇੱਥੇ ਹੀ ਹੋਇਆ, ਇੱਕ ਦੋ ਪਿੰਡਾਂ ਦੇ ਵਿੱਚ ਇਹੀ ਵਾਰਦਾਤਾਂ ਹੋਈਆਂ ਨੇ, ਮਾਰਿਆ ਬੰਦਾ, ਭੱਜ ਗਏ, ਗੱਲ ਖਤਮ, ਪਤਾ ਹੀ ਨਹੀਂ ਕਿੱਥੋਂ ਆਏ ਸੀ, ਉਹ ਨੇਪਾਲ ਦੇ ਆ, ਉਹ ਕਿਹੜੀ ਜਗ੍ਹਾ ਦੇ, ਪਤਾ ਹੀ ਨਹੀਂ। ਹੁਣ ਮੈਨੂੰ ਦੱਸੋ, ਆ ਦਿੱਲੀ 'ਚ ਇਲੈਕਸ਼ਨ ਹੋਏ ਆ, ਉਦੋਂ ਪਹਿਲਾਂ ਦੇਸ਼ ਦੇ ਮਹਾਰਾਸ਼ਟਰ 'ਚ ਹੋਏ ਸੀ। ਬੀਜੇਪੀ ਦੀ ਸਰਕਾਰ ਨੇ ਤੇ ਸੈਂਟਰ ਗਵਰਨਮੈਂਟ ਨੇ ਇੱਕ ਮੁੱਦਾ ਬਣਾਇਆ ਹੋਇਆ ਸੀ ਕਿ ਬਾਹਰੋਂ ਰੋਹਿੰਗੀਏ ਆ ਗਏ, ਬੰਗਲਾਦੇਸ਼ੀ ਆ ਗਏ, ਜੰਮੂ ਵੱਲ ਦੇ ਗੁੱਜਰ ਆ ਗਏ, ਇਹਨਾਂ ਦੀਆਂ ਵੋਟਾਂ ਨਹੀਂ ਬਣਨੀਆਂ ਚਾਹੀਦੀਆਂ, ਇਹਨਾਂ ਦੇ ਡਾਕੂਮੈਂਟ ਨਹੀਂ ਬਣਨੇ ਚਾਹੀਦੇ, ਰੌਲਾ ਪਾਇਆ ਸੀ। ਤੇ ਜੇ ਅਸੀਂ ਇਹ ਗੱਲ ਕਹਿੰਦੇ ਆ ਤਾਂ ਗਲਤ ਕਹਿੰਦੇ ਆ। ਸਾਡੇ ਵੀ ਤਾਂ ਆਈ ਜਾਂਦੇ ਆ, ਇੱਥੋਂ ਦੀਆਂ ਦੁਕਾਨਾਂ, ਇੱਥੋਂ ਦੀਆਂ ਪ੍ਰਾਪਰਟੀਆਂ ਉਹ ਖਰੀਦ ਰਹੇ ਨੇ। ਹੁਣ ਅਸੀਂ ਬੁੱਢੇ ਨਾਲੇ ਦੇ ਉੱਤੇ ਅੰਦੋਲਨ ਕੀਤਾ, ਆਂਦੇ ਜੀ ਇੱਕ ਲੱਖ ਪ੍ਰਵਾਸੀ ਮਜ਼ਦੂਰ ਇਕੱਠਾ ਕਰ ਲਾਂਗੇ ਅਸੀਂ, ਸਤਲੁਜ ਅਸੀਂ ਸਾਫ਼ ਕਰਾਉਣ ਦੀ ਗੱਲ ਕਰ ਰਹੇ ਹਾਂ, ਜਿਹਦੇ ਤੋਂ ਅੰਮ੍ਰਿਤ ਛਕਾਇਆ ਗਿਆ। ਉਹ ਉੱਥੇ ਖੜੇ ਹੋ ਗਏ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂਗਾ ਕਿ ਸਤਲੁਜ ਨੂੰ ਸਾਫ਼ ਸਾਡੇ ਨਾਲ ਕਿਵੇਂ ਜੁੜਿਆ ਹੋਇਆ। ਜਿਹੜੇ ਬੰਦਿਆਂ ਨੂੰ ਸਾਡੇ ਕਲਚਰ ਦਾ ਨਹੀਂ ਪਤਾ, ਸਾਡੇ ਇਤਿਹਾਸ ਦਾ ਨਹੀਂ ਪਤਾ, ਸਾਡੀ ਰਵਾਇਤ ਦਾ ਨਹੀਂ ਪਤਾ, ਦੱਸੋ ਕਿਵੇਂ ਚੱਲੂਗਾ? ਆ ਜਗਤਪੁਰੇ ਸੀ, ਮੈਨੂੰ ਕਿਸੇ ਪੱਤਰਕਾਰ ਨੇ ਕਿਹਾ, ਆਂਦੇ ਜੀ ਜੇ ਉਹਨਾਂ ਦਾ ਸਰਪੰਚ ਬਣ ਜੇ ਤਾਂ ਕੀ ਮਾੜੀ ਗੱਲ ਹੈ, ਤੁਹਾਡੇ ਵੀ ਤਾਂ ਬਣਦੇ ਹੀ ਹੈ। ਮੈਂ ਕਿਹਾ ਇੱਕ ਦੱਸ ਦਿਓ, ਪੰਚਾਇਤਾਂ ਫੈਸਲੇ ਕਿਵੇਂ ਕਰਦੀਆਂ ਨੇ? ਰਵਾਇਤ ਦੇ ਮੁਤਾਬਕ ਕਰਦੀਆਂ। ਆਪਾਂ ਜਾਣਦੇ ਹੁੰਨੇ ਆ ਇਹਦਾ ਦਾਦਾ ਆ ਸੀ, ਇਹਦਾ ਪਿਓ ਆ ਸੀ, ਇਹ ਖਾਨਦਾਨੀ ਇਹੋ ਜੀ ਤੇ ਸਾਡੇ ਪਿੰਡ ਦਾ ਸਿਸਟਮ ਆ। ਕੀ ਬਾਹਰ ਵਾਲਿਆਂ ਨੂੰ ਪਤਾ? ਉਹ ਬੰਦਾ ਇੱਥੇ ਲੀਨ ਹੋਊਗਾ ਤਾਂ ਫੇਰ ਹੈ। ਪਰ ਇਹ ਗੱਲਾਂ ਜੇ ਸਰਕਾਰ ਨਹੀਂ ਕਰਦੀ ਤਾਂ ਸਾਨੂੰ ਤਾਂ ਕਰਨੀਆਂ ਚਾਹੀਦੀਆਂ। ਅਸੀਂ ਨਹੀਂ ਆਂਹਦੇ ਉਹਨਾਂ ਦੇ ਮਾਰੋ ਜਾਂ ਫਲਾਨਾ ਕਰੋ, ਅਸੀਂ ਤਾਂ ਗਵਰਨਮੈਂਟ ਨੂੰ ਕਹਿ ਰਹੇ ਕਿ ਕਾਨੂੰਨ ਬਣਾਓ। ਜੇ ਹਿਮਾਚਲ ਚ ਆ, ਨਾਲ ਆ ਇੱਥੋਂ ਦੇ ਰਹਿਣ ਵਾਲੇ ਨੇ ਨਾਲ ਇਹਨਾਂ ਦੇ, ਉੱਥੇ ਤੁਸੀਂ ਹਿਮਾਚਲ ਚ ਵੜਨਾ ਹੈ ਨਾ, ਸੱਠ ਰੁਪਏ ਦੀ ਪਰਚੀ ਕੱਟੀ ਜਾਂਦੀ ਹੈ, ਸੱਤਰ ਸੱਤਰ ਰੁਪਏ ਦੀ। ਸਬਜ਼ੀਆਂ ਦੇ ਵੀਹ ਰੁਪਏ ਦੀ ਲਿਆਉਣੇ ਆ, ਸੱਤਰ ਰੁਪਏ ਦੀ ਪਰਚੀ ਕੱਟ ਲੈਂਦੇ ਆ। ਤੇ ਉਹਨਾਂ ਦੀਆਂ ਫੈਕਟਰੀਆਂ ਦਾ ਗੰਦਾ ਪਾਣੀ ਸਾਡੇ ਪੰਜਾਬ 'ਚ ਆ ਰਿਹਾ ਸਤਲੁਜ। ਉਹਨਾਂ ਦੇ ਟੈਂਕਰ ਕਿਹੜਾ ਟਿੱਪਰ ਹੁੰਦੇ ਭਰੇ ਭਰੇ, ਕੰਮ ਜਿੰਨਾ ਬਿਜ਼ਨਸ ਉਹ ਸਾਡੀਆਂ ਸੜਕਾਂ ਰਾਹੀਂ, ਲਿੰਕ ਰੋਡਾਂ ਰਾਹੀਂ ਸਾਰੀਆਂ ਟੁੱਟੀਆਂ ਪਈਆਂ। ਅਸੀਂ ਕੋਈ ਟੈਕਸ ਲੈਂਦੇ ਆ ਉਹਨਾਂ ਤੋਂ?
ਕੀ ਹੋ ਰਿਹਾ ਹੈ? ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਜਿਹਦੇ ਕਰਕੇ ਅੱਜ ਅਸੀਂ ਕਹਿ ਦਿੰਦੇ ਪੰਜਾਬ ਸਿਰ ਜੀ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਇਹ ਪੰਜਾਬ ਕੌਣ ਹੈ? ਆਪਾਂ ਹੀ ਪੰਜਾਬ ਹੈ, ਆ ਸਾਰੇ ਆਪਾਂ ਪੰਜਾਬ ਹੈ। ਤੇ ਇੱਕ ਲੱਖ ਕਰੋੜ ਤੋਂ ਘੱਟ ਦੀ ਸਾਡੀ ਕਮਾਈ ਹੈ। ਉਹ ਯਾਰ ਸਾਡੇ ਸਿਰ ਹੋ ਰਿਹਾ, ਇਹ ਕਿਸੇ ਬਗਾਨੇ ਸਿਰ ਨਹੀਂ ਹੋ ਰਿਹਾ। ਆ ਤੁਹਾਨੂੰ ਮੈਂ ਇੱਕ ਕੱਲ ਦੀ ਗੱਲ ਦੱਸਦਾ, ਮਾੜਾ ਜਿਹਾ ਸਮਝੋ ਜੇ ਇਹ ਗੱਲ ਜੁੜਦੀ ਕਿਵੇਂ ਹੈ। ਇੱਕ ਯੂਕਰੇਨ ਦੀ ਲੜਾਈ ਹੋ ਰਹੀ ਹੈ, ਤੁਹਾਨੂੰ ਪਤਾ ਹੈ? ਪਤਾ ਹੈ ਨਾ ਸਾਰਿਆਂ ਨੂੰ? ਕੱਲ ਯੂਕਰੇਨ ਦਾ ਰਾਸ਼ਟਰਪਤੀ ਅਮਰੀਕਾ ਦੇ ਰਾਸ਼ਟਰਪਤੀ ਨੂੰ ਮਿਲਣ ਗਿਆ। ਉਹਨਾਂ ਤੋਂ ਹਥਿਆਰ ਲੈਂਦੇ ਸੀ, ਉਹਨਾਂ ਦੇ ਸਾਢੇ ਤਿੰਨ ਸੌ ਬਿਲੀਅਨ ਦੇ ਹਥਿਆਰ ਅਸੀਂ ਦਿੱਤੇ ਤੁਹਾਨੂੰ, ਜਦ ਕਿ ਉਹ ਹਥਿਆਰ ਦੂਜੇ ਦਰਜੇ ਦੇ ਸੀਗੇ ਜਿਹੜੇ ਉਹਨਾਂ ਲਈ ਪੁਰਾਣੇ ਹੋ ਗਏ ਸੀ। ਜਦੋਂ ਉਹ ਗਿਆ ਉਹਨਾਂ ਦੇ ਉਹਨਾਂ ਦੇ ਇੱਕ ਜਗ੍ਹਾ ਨਿਕਲਦੀ ਹੈ, ਮਿਨਰਲਸ ਨਿਕਲਦੇ ਨੇ ਉੱਥੇ, ਸਭ ਤੋਂ ਕੁਦਰਤੀ ਚੀਜ਼ ਆ। ਉਹਨਾਂ ਦਾ ਸਮਝੌਤਾ ਕਰ ਸਾਡੇ ਨਾਲ, ਲੋਕਾਂ ਦੇ ਵਿੱਚ ਬਹਿ ਕੇ ਬੇਇੱਜ਼ਤੀ ਕੀਤੀ ਉਹਦੀ। ਆਂਹਦਾ ਸਮਝੌਤਾ ਕਰ, ਉਹ ਮਿਨਰਲ ਸਾਨੂੰ ਦੇ, ਨਹੀਂ ਤਾਂ ਅਸੀਂ ਤੈਨੂੰ ਕੋਈ ਹਥਿਆਰ ਨਹੀਂ ਦੇਣਾ, ਤੇਰੀ ਕੀ ਔਕਾਤ ਸੀ ਰੂਸ ਸਾਹਮਣੇ। ਪਹਿਲਾਂ ਤਾਂ ਉਹ ਲਈ ਗਿਆ, ਉਹਨੇ ਕਿਹਾ ਲੈ ਲਓ ਲੈ ਲਓ, ਇਹ ਤਾਂ ਮੁਫਤ ਦੇ ਹੀ ਹੈ। ਆ ਹੁਣ ਲੱਗਿਆ ਪਤਾ ਮੁਫਤ ਦਾ ਹਾਲ ਕੀ ਹੁੰਦਾ। ਇਹ ਜੋ ਸਾਡੇ ਸਿਰ ਚੜ ਰਿਹਾ, ਇਹ ਕਿਸੇ ਭਗਵੰਤ ਮਾਨ, ਕਿਸੇ ਸੁਖਬੀਰ ਬਾਦਲ, ਕਿਸੇ ਅਮਰਿੰਦਰ ਸਿੰਘ, ਕਿਸੇ ਚੰਨੀ ਸਿਰ ਨਹੀਂ ਚੜ ਰਿਹਾ, ਇਹ ਸਾਡੇ ਸਿਰ ਚੜ ਰਿਹਾ, ਕਿਸੇ ਪਾਰਟੀ ਸਿਰ ਨਹੀਂ ਚੜ ਰਿਹਾ, ਇਹ ਸਾਡੇ ਪੰਜਾਬ ਦੇ ਲੋਕਾਂ ਸਿਰ ਚੜ ਰਿਹਾ। ਤੇ ਜੇ ਅਸੀਂ ਨਹੀਂ ਬੋਲਾਂਗੇ ਤਾਂ ਅਸੀਂ ਕਰਾਂਗੇ ਕੀ? ਇਹਨਾਂ ਚੀਜ਼ਾਂ ਤੇ ਚਾਹੇ ਦੁਨੀਆ ਦੀ ਕੋਈ ਗੱਲ ਹੋਵੇ ਚਾਹੇ ਦੇਸ਼ ਦੀ। ਹੁਣ ਪੰਜਾਬੀ ਦੀ ਗੱਲ ਕਰ ਲਓ, ਜੇ ਪੰਜਾਬੀ ਦੇ ਵਿੱਚ ਕਿਸੇ ਵੀ ਲੈਂਗੁਏਜ, ਫਰਾਂਸ ਦੇ ਵਿੱਚ ਇੰਜੀਨੀਅਰ ਬਣ ਸਕਦਾ, ਡਾਕਟਰ ਬਣ ਸਕਦਾ, ਛੱਡੋ ਚਲੋ ਤਾਂ ਨੈਸ਼ਨਲ ਗੱਲ ਹੈ। ਓਏ ਕਮ ਸੇ ਕਮ ਪੰਜਾਬ ਗਵਰਨਮੈਂਟ ਦੀਆਂ ਨੌਕਰੀਆਂ 'ਚ ਤਾਂ ਪ੍ਰੈਫਰੈਂਸ ਹੋਵੇ ਪੰਜਾਬੀ ਨੂੰ। ਬਾਹਰ ਲਿਆ ਕੇ ਨੌਕਰੀ ਲਈ ਜਾਂਦੇ ਨੇ। ਕਰਪਸ਼ਨ ਦਾ ਕੀ ਹਾਲ ਹੈ, ਨਸ਼ਿਆਂ ਦਾ ਕੀ ਹਾਲ ਹੈ? ਆਂਦੇ ਜੀ ਹੁਣ ਪੰਜਾਹ ਬੰਦੇ ਬਰਖਾਸਤ ਕਰਤੇ ਪੁਲਿਸ ਵਾਲੇ, ਪੰਤਾਲੀ ਸਿਪਾਹੀ ਨੇ। ਓਏ ਨਸ਼ਾ ਵਿਕਾਉਂਦਾ ਕੌਣ ਹੈ? ਆ ਸ਼ਸ਼ੀਕਾਂਤ ਏਡੀਜੀਪੀ ਸੀਗਾ ਇੰਟੈਲੀਜੈਂਸ ਦਾ, ਉਹ ਆਂਦਾ ਵੱਡੇ ਬੰਦੇ ਸ਼ਾਮਲ ਨੇ, ਕਿਉਂ ਨਹੀਂ ਉਹਨਾਂ ਦੀ ਜਾਂਚ ਹੁੰਦੀ? ਆ ਹਰਪ੍ਰੀਤ ਸਿੱਧੂ ਦੀ ਇੱਕ ਰਿਪੋਰਟ ਸੀ, ਚਟੋਪਾਧਿਆਇਆ ਡੀਜੀਪੀ ਸੀ, ਉਹਦੀ ਰਿਪੋਰਟ ਸੀ, ਕਰੋ ਕਾਰਵਾਈ। ਇੱਕ ਮਸਲਾ ਨਹੀਂ, ਮੈਂ ਤੁਹਾਨੂੰ ਦੱਸਾਂ, ਅਸੀਂ ਇਕੱਤੀ ਤੋਂ ਪੈਂਤੀ ਮੁੱਦਿਆਂ ਤੇ ਗੱਲ ਕਰ ਰਹੇ ਹਾਂ। ਪਾਣੀ ਸਭ ਤੋਂ ਜ਼ਰੂਰੀ ਸ਼ੈ ਹੈ, ਇਹ ਤਾਂ ਮੰਨਦੇ ਹੋ ਤੁਸੀਂ? ਆਪਾਂ ਹਰ ਰੋਜ਼ ਕਿੰਨਾ ਪੀਂਦੇ ਹਾਂ ਬਜ਼ੁਰਗੋ? ਤੇ ਜੇ ਪਾਣੀ ਸਾਡਾ ਸਭ ਤੋਂ ਤਾਕਤਵਰ ਚੀਜ਼ ਸੀ ਤੇ ਪਾਣੀ ਸਾਡਾ ਜ਼ਹਿਰੀਲਾ ਹੋ ਗਿਆ।
ਅੱਜ ਕੋਈ ਬੰਦਾ ਥੱਲਿਓਂ ਕੱਢ ਕੇ ਪਾਣੀ ਪੀ ਸਕਦਾ? ਆਰਓ ਲੱਗ ਗਏ ਜੀ। ਓਏ ਆਰਓਆਂ ਦਾ ਨੁਕਸਾਨ ਕੀ ਆ? ਗੋਡੇ ਕਿਉਂ ਦੁਖਦੇ ਆ ਆਪਣੇ? ਹੱਡੀਆਂ ਜੋੜ ਖੋਖਲੇ ਕਰਤੇ ਸਾਡੇ। ਇਹ ਫੈਕਟਰੀਆਂ ਵਾਲੇ ਜਿਹੜਾ ਪਾਣੀ ਪਾਉਂਦੇ ਥੱਲੇ, ਇਹ ਗੰਦਾ ਹੁੰਦਾ ਜਿਹੜਾ ਆ। ਤੁਹਾਡੇ ਨਾਲ ਪਿੰਡ ਨੇ ਜ਼ਹਿਰ ਵਰਗਾ ਪਾਣੀ ਸਬਜ਼ੀਆਂ ਨੂੰ ਲੱਗਦਾ, ਕਾਲਾ ਪਾਣੀ। ਉਹ ਸਬਜ਼ੀਆਂ ਆਪਾਂ ਖਾਂਦੇ ਨਹੀਂ,
ਸਾਡੇ ਪਿੰਡ 'ਚ ਵੀ ਲੱਗਦਾ ਇੱਥੇ
ਲੱਗਦਾ ਕਾਲਾ ਪਾਣੀ ਹੈ ਨਾ। ਹੁਣ ਸੁਣ ਲਓ ਇੱਕ ਗੱਲ, ਤੁਹਾਨੂੰ ਕਈ ਗੱਲਾਂ ਦਾ, ਬੇਟਾ ਇੱਕ ਮਿੰਟ ਖੜ ਜਾਓ ਬੇਟਾ, ਸਵਾਲ ਜੇ ਨਾ ਬੋਲ ਲੈਣ ਦਿਓ ਮੈਨੂੰ ਪਹਿਲਾਂ।
ਚੰਡੀਗੜ੍ਹ ਵਾਲਾ ਪਾਣੀ।
ਆਪਣਾ ਪਾਣੀ ਗੰਦਾ ਕਿਵੇਂ ਹੁੰਦਾ ਹੈ? ਦੋ ਤਰੀਕੇ ਨਾਲ ਹੁੰਦਾ ਹੈ ਕਿ ਜਾਂ ਤਾਂ ਥੱਲੇ ਪਾਣੀ ਗੰਦਾ ਪਾਇਆ ਜਾਂਦਾ ਹੈ ਜਾਂ ਦਰਿਆਵਾਂ 'ਚ ਪਾਇਆ ਜਾਂਦਾ ਗੰਦਾ ਪਾਣੀ, ਤਾਂ ਹੀ ਹੁੰਦਾ ਨਾ ਗੰਦਾ। ਆ ਇਹ ਇੱਕ ਸੈਂਟਰ ਗਵਰਨਮੈਂਟ ਨੇ ਕਾਨੂੰਨ ਬਣਾਇਆ ਸੀ ਚੁਹੱਤਰ ਦੇ ਵਿੱਚ, ਚੁਹੱਤਰ ਦੇ ਵਿੱਚ। ਚੁਹੱਤਰ ਦਾ ਕਾਨੂੰਨ ਕੀ ਸੀਗਾ ਕਿ ਤੁਸੀਂ ਕੋਈ ਵੀ ਬੰਦਾ ਜ਼ਹਿਰ ਵਾਲਾ ਪਾਣੀ, ਬੇਟਾ ਬਹਿ ਜਾਓ ਇੱਕ ਮਿੰਟ ਰੁਕ ਜਾਓ, ਜ਼ਹਿਰ ਵਰਗਾ ਪਾਣੀ ਅਗਰ ਕੋਈ ਥੱਲੇ ਪਾਊਗਾ, ਥੱਲੇ ਪਾਊਗਾ ਜਾਂ ਦਰਿਆਵਾਂ 'ਚ ਪਾਊਗਾ ਤਾਂ ਉਹਨੂੰ ਛੇ ਮਹੀਨੇ ਤੋਂ ਲੈ ਕੇ ਛੇ ਸਾਲ ਤੱਕ ਸਜ਼ਾ ਹੋਊਗੀ। ਇਹ ਇੱਕ ਕਾਨੂੰਨ ਸੀਗਾ ਤੇ ਸੈਂਟਰ ਗਵਰਨਮੈਂਟ ਦਾ ਇਹ ਚੁਹੱਤਰ ਦਾ ਕਾਨੂੰਨ ਸੀ, ਜਿਹਨੂੰ ਪੰਜਾਬ ਗਵਰਨਮੈਂਟ ਵੀ ਮੰਨਦੀ ਸੀ। ਆ ਪਿਛਲੀ ਨਵੰਬਰ 'ਚ ਸੈਂਟਰ ਦੀ ਗਵਰਨਮੈਂਟ ਨੇ ਇੱਕ ਨਵਾਂ ਕਾਨੂੰਨ ਬਣਾਤਾ ਹੈ ਕਿ ਜਿਹੜੀ ਸਜ਼ਾ ਦਾ ਪ੍ਰੋਵੀਜ਼ਨ ਸੀ, ਸਜ਼ਾ ਹੋ ਸਕਦੀ ਸੀ, ਉਹਨੂੰ ਖਤਮ ਕਰਤਾ। ਆਂਦੇ ਸਜ਼ਾ ਨਹੀਂ ਹੋਊਗੀ, ਸਿਰਫ ਜੁਰਮਾਨਾ ਹੋਊਗਾ। ਤੇ ਪੰਜਾਬ ਸਰਕਾਰ ਨੇ ਆ ਜਿਹੜੀ ਹੁਣ ਕੈਬਨਿਟ ਮੀਟਿੰਗ ਹੋਈ ਸੀ ਆ ਦੋ ਦਿਨ ਪਹਿਲਾਂ, ਉਹ ਚ ਮੰਨ ਲਿਆ ਕਿ ਇਹ ਸਹੀ ਗੱਲ ਹੈ, ਉਹਨੂੰ ਪ੍ਰਪੋਜ਼ ਕਰਤਾ ਟੇਬਲ ਕਰਨ ਲਈ ਅਸੈਂਬਲੀ 'ਚ ਤੇ ਕਾਨੂੰਨ ਬਣ ਜਾਊਗਾ। ਹੁਣ ਇਹ ਫੈਕਟਰੀਆਂ ਨੂੰ ਡਰ ਕੀ ਸੀਗਾ ਕਿ ਥੱਲੇ ਜੇ ਪਾਣੀ ਪਾਉਣੇ ਆ ਜ਼ਹਿਰੀਲਾ ਜਾਂ ਦਰਿਆ 'ਚ ਪਾਉਣੇ ਆ ਤਾਂ ਸਾਨੂੰ ਸਜ਼ਾ ਹੋ ਜਾਊਗੀ। ਹੁਣ ਉਹ ਡਰ ਹੀ ਚੱਕਿਆ ਜਾਊਗਾ। ਫੈਕਟਰੀਆਂ ਵਾਲਿਆਂ ਨੂੰ ਡਰ ਕਾਹਦਾ ਹੁੰਦਾ ਹੈ? ਸਜ਼ਾ ਦਾ ਡਰ ਹੁੰਦਾ ਹੈ। ਪਿੰਡਾਂ ਵਾਲਿਆਂ ਨੂੰ ਡਰ ਹੁੰਦਾ ਹੈ ਜੁਰਮਾਨੇ ਦਾ। ਫੈਕਟਰੀਆਂ ਵਾਲੇ ਆਂਦੇ ਸਾਤੋਂ ਪੈਸਾ ਲੈ ਲਓ, ਸਜ਼ਾ ਨਾ ਕਰੋ ਸਾਨੂੰ, ਅਸੀਂ ਗੰਦਾ ਪਾਣੀ ਪਾਵਾਂਗੇ। ਉਹ ਆਂਦੇ ਨਹੀਂ ਜੀ, ਸਜ਼ਾ ਵੀ ਹਟਾਤੀ। ਹੁਣ ਮੈਨੂੰ ਦੱਸੋ ਇਹ ਕਾਨੂੰਨ ਬਣਨਾ ਚਾਹੀਦਾ ਹੈ? ਨਹੀਂ ਬਣਨਾ ਚਾਹੀਦਾ ਨਾ। ਔਰ ਤੁਹਾਨੂੰ ਪਤਾ ਬੇਟਾ, ਤੁਸੀਂ ਸਾਰੇ ਯੰਗਸਟਰ ਹੋ, ਤੁਸੀਂ ਆਹ ਚਲਾਉਂਦੇ ਰਹਿੰਦੇ ਹੋ, ਕਿਤੇ ਇਹੋ ਜਿਹੀ ਚੀਜ਼ ਵੇਖ ਕੇ ਵੀ ਦੱਸ ਦਿਆ ਕਰੋ ਬਜ਼ੁਰਗਾਂ ਨੂੰ। ਆਹ ਲੱਖਾਂ ਦਾ ਹੁੰਦਾ ਸੀਤੋ ਸੂਨੋ ਵਾਲਾ, ਚੁੰਮਿਆਂ ਵਾਲੀ ਭਾਬੀ ਵੇਂਦੇ ਰਹਿੰਦੇ ਹੋ, ਕਿਤੇ ਇਹੋ ਜਿਹੀ ਚੀਜ਼ ਵੇਖ ਕੇ ਵੀ ਦੱਸੋ। ਤਿੰਨ ਦਿਨ ਪਹਿਲਾਂ ਸਾਡੇ ਇੱਕ ਮੰਤਰੀ ਨੇ ਦੱਸਿਆ ਕੈਬਨਿਟ 'ਚ ਕੀ ਫੈਸਲੇ ਹੋਏ ਨੇ। ਕਿਉਂ ਨਹੀਂ ਸੁਣਦੇ ਉਹਨਾਂ ਗੱਲਾਂ ਨੂੰ? ਉਹ ਤੁਹਾਡੀ ਕਿਸਮਤ ਨਾਲ ਰਿਲੇਟਡ ਨੇ, ਤੁਹਾਡੀ ਸਿਹਤ ਨਾਲ ਰਿਲੇਟਡ ਨੇ।
ਉਹ ਆਂਦੇ ਇਹ ਕਾਨੂੰਨ ਪਾਓ, ਗੰਦਾ ਪਾਣੀ ਕਰੋ, ਬੁੱਢੇ ਨਾਲੇ ਨੂੰ ਦਰਿਆ ਤੋਂ ਨਾਲਾ ਬਣਾ ਦਿਓ, ਤੁਹਾਨੂੰ ਕੋਈ ਸਜ਼ਾ ਨਹੀਂ ਮਿਲੂਗੀ। ਤੇ ਆਪਣੇ ਇੱਥੇ ਮਾੜੀ ਜੀ ਗੱਲ ਹੋ ਜੇ, ਆ ਥਾਣੇਦਾਰ ਆਉਂਦਾ, ਚੱਕ ਕੇ ਲੈ ਜਾਂਦਾ ਬੰਦਿਆਂ ਨੂੰ। ਇਹ ਕਿਉਂ ਹੋ ਰਿਹਾ? ਇਹ ਸਾਡੀ ਅਣਗਹਿਲੀ ਕਰਕੇ। ਆਹ ਪੂਰੀ ਖਬਰ ਵੇਖ ਲਓ ਇਹਦੇ ਤੇ, ਆਹੀ ਖਬਰ ਹੈ। ਆ ਜਿਹੜਾ ਕੈਬਨਿਟ ਨੇ ਫੈਸਲਾ ਲਿਆ, ਕੋਈ ਜੇਲ੍ਹ ਨਹੀਂ ਤੁਹਾਨੂੰ ਗੰਦਾ ਪਾਣੀ ਪਾਉਣ ਤੇ, ਸਿਰਫ ਜੁਰਮਾਨਾ। ਇਹ ਸੈਂਟਰ ਗਵਰਨਮੈਂਟ ਨੇ ਵੀ ਬਣਾ ਲਿਆ ਤੇ ਸਟੇਟ ਗਵਰਨਮੈਂਟ ਨੇ ਵੀ ਮੰਨ ਲਿਆ। ਕਿਉਂ ਨਹੀਂ ਬੋਲਦੇ ਅਸੀਂ? ਇਹੋ ਜੀਆਂ ਗੱਲਾਂ ਦੱਸਣ ਹੀ ਤੁਹਾਨੂੰ ਆਏ ਆ, ਤਾਂ ਜੋ ਇਹਨਾਂ ਗੱਲਾਂ ਦਾ ਆਪਾਂ ਵਿਰੋਧ ਕਰ ਸਕੀਏ। ਇਹਨਾਂ ਗੱਲਾਂ ਨੂੰ ਰੋਕਣ ਲਈ ਤੇਰਾਂ ਅਪ੍ਰੈਲ ਨੂੰ ਅਸੀਂ ਮੁਕਤਸਰ ਸਾਹਿਬ ਇੱਕ ਵੱਡਾ ਇਕੱਠ ਰੱਖ ਰਹੇ ਹਾਂ। ਉਹਦੇ 'ਚ ਕੁਝ ਵੱਡੇ ਮਤੇ ਪਾਵਾਂਗੇ ਪੰਜਾਬ ਦੇ, ਜਿਹਦੇ ਸਾਡੇ ਪਾਣੀਆਂ ਨਾਲ ਵੀ, ਸਾਡੀਆਂ ਫਸਲਾਂ, ਸਾਡੇ ਨੌਜਵਾਨਾਂ ਨਾਲ, ਸਾਡੀ ਪੰਜਾਬੀ ਨਾਲ, ਹਰ ਚੀਜ਼ ਨਾਲ ਜੋੜ ਕੇ ਮਸਲੇ ਹੋਣਗੇ। ਮੈਨੂੰ ਦੱਸੋ, ਤੁਹਾਡੇ ਇੱਥੇ ਜ਼ਮੀਨ ਹੈਗੀ ਆ ਆਪਦੇ ਬੰਦਿਆਂ ਕੋਲੇ ਜਾਂ ਵੇਚ ਵੂਚ ਗਏ ਸਾਰੇ? ਮੇਨ ਫਸਲਾਂ ਕਿਹੜੀਆਂ ਤੁਹਾਡੀਆਂ?
ਤਕਰੀਬਨ ਵੀ ਕੋਈ ਜ਼ਰੂਰੀ ਬੰਦਾ ਜਿਹਨੂੰ ਲੋੜ ਹੈ, ਉਹਨਾਂ ਮਾੜੀ ਮੋਟੀ ਵੇਚੀ, ਬਾਕੀ
ਮੇਨ ਫਸਲਾਂ ਕਿਹੜੀਆਂ ਤੁਹਾਡੀਆਂ?
ਉਹ ਤਾਂ ਸਬਜ਼ੀ ਕਰਦੇ ਜਾਂ ਕਣਕ, ਜੀਰੀ ਆ, ਆਲੂ, ਗੋਭੀ।
ਸਬਜੀ ਸਬਜੀ ਕਿੱਥੇ ਲਿਜਾ ਕੇ ਵੇਚਦੇ ਹੋ?
ਚੰਡੀਗੜ੍ਹ
ਕਿੰਨੇ ਕੁ ਦੀ ਵਿਕ ਜਾਂਦੀ ਹੈ?
ਤਾਂ ਰੇਟ ਸਰ ਹੈ ਬਸ।
ਰੇਟ ਹੈ ਨਾ। ਹੁਣ ਮੇਰੀ ਗੱਲ ਸੁਣੋ, ਤੁਹਾਨੂੰ ਇੱਕ ਗੱਲ ਦੱਸਦਾ, ਛੋਟੀ ਜੀ ਗੱਲ ਹੈ। ਬ੍ਰਾਜ਼ੀਲ ਇੱਕ ਦੇਸ਼ ਹੈ, ਹੋਰ ਵੀ ਦੇਸ਼ ਨੇ, ਅਰਜਨਟਾਈਨਾ ਸਪੈਸ਼ਲੀ, ਉਹਨਾਂ ਦੀਆਂ ਸਬਜ਼ੀਆਂ ਤੇ ਬਹੁਤ ਸਾਰੀਆਂ ਚੀਜ਼ਾਂ ਅਮਰੀਕਾ ਵਿਕਣ ਜਾਂਦੀਆਂ ਨੇ ਤੇ ਉਹਨਾਂ ਦਾ ਭਾਅ ਦਸ ਗੁਣਾ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦਾ ਡਾਲਰ ਉੱਚਾ ਹੈ। ਆ ਜਿਹੜੇ ਗਲਫ ਵਾਲੇ ਕੰਟਰੀ ਨੇ, ਸਾਡੇ ਨਾਲੋਂ ਉਹਨਾਂ ਦਾ ਸੌ ਸੌ ਗੁਣਾ ਜ਼ਿਆਦਾ ਮਹਿੰਗੀ ਕਰੰਸੀ ਹੈ। ਆ ਚੰਡੀਗੜ੍ਹ ਏਅਰਪੋਰਟ ਤੁਹਾਡੇ ਕੋਲੇ ਹੈ। ਜੇ ਤੁਹਾਡੀਆਂ ਸਬਜ਼ੀਆਂ ਇੱਥੋਂ ਫਲਾਈਟ ਰਾਹੀਂ ਜਾਣ ਗਲਫ, ਤਾਂ ਉਹਨਾਂ ਦਾ ਭਾਅ ਮਿਲੂਗਾ ਤੁਸੀਂ ਜਿਹੜੇ ਭਾਅ ਵੇਚਦੇ ਹੋ ਨਾ, ਇਦੋਂ ਸੌ ਗੁਣਾ ਜ਼ਿਆਦਾ। ਕੀ ਇਹ ਕੰਮ ਨਹੀਂ ਹੋ ਸਕਦਾਗਾ? ਅਸੀਂ ਚਾਰ ਸਾਲਾਂ ਦੇ ਇਸ ਗੱਲ ਦਾ ਰੌਲਾ ਪਾਈ ਜਾਂਦੇ ਆ ਕਿ ਇੱਥੇ ਕੇ ਟੂ ਹੁੰਦਾ, ਮਤਲਬ ਰਾਤ ਨੂੰ ਚੜ੍ਹਨਾ, ਕਾਰਗੋ ਰਾਹੀਂ ਉਤਰਨਾ, ਇਹਦੀ ਫੈਸਿਲਿਟੀਆਂ ਪ੍ਰੋਵਾਈਡ ਕਰਾਓ ਤੇ ਇੱਥੋਂ ਸਬਜ਼ੀਆਂ ਜਾਣ, ਕੱਲੀਆਂ ਤੁਹਾਡੀਆਂ ਨਹੀਂ, ਨੇੜੇ ਤੇੜੇ ਹੋਰ ਵੀ ਦੂਰੋਂ ਸਬਜ਼ੀਆਂ ਜਾਣ, ਜਾ ਕੇ ਉੱਥੇ ਵਿਕਣ। ਚਾਰ ਘੰਟੇ ਦੀ ਫਲਾਈਟ ਹੈ। ਜੇ ਅੱਠ ਘੰਟੇ ਵਾਲੀ ਫਲਾਈਟ ਜਾ ਸਕਦੀ ਤੇ ਚਾਰ ਘੰਟੇ ਕੀ ਹੈ? ਇੱਥੋਂ ਤਾਜ਼ੀਆਂ ਸਬਜ਼ੀਆਂ ਜਾਣ, ਵਿਕਣ ਤੇ ਤੁਹਾਡਾ ਭਾਅ ਮਿਲੇ ਤੁਹਾਨੂੰ। ਇਹ ਕੰਮ ਲਈ ਕਦੇ ਕਿਸੇ ਪੰਜਾਬ ਗਵਰਨਮੈਂਟ ਦੇ ਮੁੱਖ ਮੰਤਰੀ ਨੇ ਜਾਂ ਸਰਕਾਰ ਨੇ ਕੀਤਾ ਕੁਛ? ਗੋਲੀ ਬਾਜੇ ਇਹਨਾਂ ਨੂੰ ਪਤਾ ਨਹੀਂ ਕਿਹੜੇ ਕੰਮਾਂ ਤੇ ਲੱਗੇ ਰਹਿੰਦੇ ਨੇ। ਕਿਤੇ ਉਹ ਮਾਈਨਿੰਗ ਕਰ ਲੈਂਦੇ ਨੇ ਇਹਨਾਂ ਦੇ ਇਲਾਕਿਆਂ 'ਚ ਜਾ ਕੇ ਉਧਰ ਰੋਪੜ ਵੱਲ, ਕਿਤੇ ਕੋਈ ਹੋਰ ਕੰਮ ਦਾ, ਟਿੱਪਰ ਵੀ ਉਹ, ਡਰਾਈਵਰ ਵੀ ਉਹ, ਖੱਡਾਂ ਵੀ ਉਹ, ਉਤਲੇ ਬੰਦੇ ਬਦਲ ਜਾਂਦੇ ਨੇ, ਪੈਸੇ ਖਾਈ ਜਾਂਦੇ ਨੇ।
ਇਹੋ ਜਿਹੇ ਕੰਮ ਆ ਤੁਹਾਡੇ ਪਿੰਡਾਂ 'ਚ ਫੁਲਕਾਰੀਆਂ ਬਣਦੀਆਂ, ਆਪਣੇ ਬੁੜੀਆਂ ਬਣਾ ਲੈਂਦੀਆਂ ਸੀ, ਬਾਗ ਬਣਾਉਂਦੀਆਂ ਸੀ। ਓਏ ਇਹਨਾਂ ਦਾ ਕੰਮ ਕਰਾ ਦਿਓ ਕਿ ਬਾਹਰ ਜਾ ਕੇ ਵੇਚਣ। ਕਿਤੇ ਕੀਤਾ ਇਹੋ ਜਿਹਾ ਕੰਮ? ਪਤਾ ਕਿਉਂ ਨਹੀਂ ਕਰਦੇ? ਕਿਉਂਕਿ ਆਪਾਂ ਇਹੋ ਜਿਹੇ ਗੱਲਾਂ ਦੀ ਡਿਮਾਂਡ ਨਹੀਂ ਕਰਦੇ ਬਜ਼ੁਰਗੋ। ਅਸੀਂ ਤਾਂ ਮਤਲਬ ਜਿੰਦਾਬਾਦ, ਨਹੀਂ ਤਾਂ ਮੁਰਦਾਬਾਦ, ਨਹੀਂ ਤਾਂ ਮੈਂ ਕੀ ਲੈਣਾ। ਉਹ ਫਿਰ ਤੁਸੀਂ ਨਹੀਂ ਲੈਣਾ ਤਾਂ ਥੋਥੋਂ ਕਿਸੇ ਨੇ ਕੀ ਲੈਣਾ।
ਤੁਸੀਂ ਇੱਕ ਗੇੜਾ ਮਾਰਿਆ, ਮਾਈਨਿੰਗ ਬੰਦ ਹੋ ਗਈ।
ਮਾਈਨਿੰਗ ਬੰਦ ਹੋਈ ਇਹਨਾਂ ਦੇ
ਇਹਨਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਹੁੰਦੇ ਸਾਡੇ ਸਾਰਿਆਂ ਦੇ ਖਿਲਾਫ ਉੱਥੇ। ਮਾਈਨਿੰਗ ਟੋਟਲ ਬੰਦ ਹੈ,
ਰੋਪੜ ਤੇ ਆਨੰਦਪੁਰ ਸਾਹਿਬ ਤੇ ਨੰਗਲ ਮਾਈਨਿੰਗ ਦੇ ਉੱਤੇ ਕੈਮਰੇ ਲੱਗ ਗਏ।
ਟਿੱਪਰ ਨਹੀਂ ਜਾ ਰਹੇ ਇੱਕ ਵੀ।
ਲੋਕ ਖੁ- ਲੋਕ ਖੁਸ਼ ਹੈ, ਮਾਈਨਿੰਗ ਵਾਲੇ ਦੁਖੀ ਹੈ ਬਸ। ਇਲਾਕਾ ਸਾਰਾ ਖੁਸ਼ ਹੋ ਗਿਆ।
ਲ- ਲੋਕ ਖੁਸ਼ ਨੇ ਮਾਈਨਿੰਗ ਵਾਲੇ ਦੇ।
ਕਿਉਂ? ਕਿਉਂਕਿ ਇਹਨਾਂ ਨੇ ਲੋਕਲ ਗਰੁੱਪ ਬਣਾਤਾ ਸੀ ਕਿ ਜਿੱਥੇ ਕੁਝ ਗਲਤ ਗੱਲ ਹੁੰਦੀ ਹੈ ਉੱਥੇ ਲੋਕਲ ਬੰਦੇ ਜਾਣਗੇ ਸਾਡੇ, ਤੇ ਜੇ ਲੋਕਲ ਬੰਦਿਆਂ ਨਾਲ ਮਾਮਲਾ ਸੈੱਟ ਨਾ ਹੋਇਆ ਫਿਰ ਅਸੀਂ ਆਵਾਂਗੇ ਪੰਜਾਬ ਵਾਲਿਆਂ ਨੂੰ ਲੈ ਕੇ। ਐਂ ਗੱਲ ਹੱਲ ਹੁੰਦੀ ਹੈ। ਜੇ ਅਸੀਂ ਸੈਂਟਰ ਗਵਰਨਮੈਂਟ ਨੂੰ ਮਨਾ ਸਕਦੇ ਹਾਂ ਯਾਰ, ਪੰਜਾਬ ਵਾਲੇ ਇਕੱਠੇ ਹੋ ਗਏ, ਓਏ ਅਸੀਂ ਆਪਦੇ ਪਿੰਡਾਂ ਲਈ ਤੇ ਸ਼ਹਿਰਾਂ ਲਈ ਤੇ ਪੰਜਾਬ ਲਈ ਨਹੀਂ ਕਰ ਸਕਦੇ ਕੁਝ? ਕਰਨ ਦੀ ਲੋੜ ਇਹੀ ਹੈ ਨਾ। ਅੱਜ ਵੀ ਤੁਹਾਨੂੰ ਅਸੀਂ ਹੁਣੇ ਹੀ ਇੱਕ ਨੰਬਰ ਬੋਲਦੇ ਹਾਂ, ਕੋਈ ਮਸਲਾ ਹੋ ਜੇ ਤੁਹਾਡੇ ਕੋਈ ਵੀ, ਹਾਂ ਪਹਿਲਾਂ ਤੁਹਾਨੂੰ ਉੱਠਣਾ ਪਊਗਾ। ਲੱਖਾ ਬੜੀ ਵਧੀਆ ਗੱਲ ਆਂਦਾ ਹੁੰਦਾ ਕਿ ਅਸੀਂ ਬੀਨ ਵਜਾਈਏ, ਅਸੀਂ ਸੱਪ ਕੱਢੀਏ, ਅਸੀਂ ਫੜ ਕੇ ਉਹਨੂੰ ਕਿਤੇ ਹੋਰ ਪਟਾਰੀ 'ਚ ਪਾਈਏ, ਇੰਨਾ ਨਹੀਂ ਹੋਣਾ। ਪਹਿਲਾਂ ਤੁਸੀਂ ਉੱਠਿਓ ਜੇ, ਫੇਰ ਇਲਾਕੇ ਵਾਲੇ ਆ ਸਾਰੇ ਨਾਲ ਭੁਪਿੰਦਰ ਹਰੀ, ਹਰਮੀਤ ਹਰੀ ਸਾਰੇ ਆਉਣਗੇ, ਫੇਰ ਬਣਾ ਗੱਲ ਸਾਰੀ, ਫੇਰ ਅਸੀਂ ਪੰਜਾਬ ਵਾਲਿਆਂ ਨੂੰ ਸੱਦਾਂਗੇ, ਇੱਥੇ ਹੀ ਹੱਲ ਕਰਾ ਕੇ ਵਿਖਾਵਾਂਗੇ। ਜਿੱਦਣ ਉਦਣ ਉੱਥੇ ਚੱਕ ਰਹੇ ਸੀ ਨਾ ਧਰਨਾ ਕੁੰਬੜਾਂ ਦੇ ਵਿੱਚ, ਮੈਂ ਉਦੋਂ ਵੀ ਕਿਹਾ ਸੀ ਖੜ ਕੇ ਉੱਥੇ, ਮੈਂ ਕਿਹਾ ਸੀ ਇਹਨਾਂ ਨੂੰ ਮੁੱਖ ਮੰਤਰੀ ਰਿਲੀਫ ਫੰਡ ਚੋਂ ਪੱਚੀ ਲੱਖ ਕਿਉਂ ਨਹੀਂ ਮਿਲ ਸਕਦਾ? ਐਸਡੀਐਮ ਨੂੰ ਤੇ ਉਹ ਜੋ ਪੁਲਿਸ ਵਾਲੇ ਸੀਗੇ ਉੱਥੇ, ਉਹਨਾਂ ਨੂੰ ਗੱਲ ਨਹੀਂ ਆ ਰਹੀ ਸੀ, ਪਰ ਜੇ ਬੰਦੇ ਉਹ ਖੁਦ ਚੱਕਣਾ ਚਾਹੁੰਦੇ, ਮੈਂ ਕਿਹਾ ਠੀਕ ਆ ਭਾਈ, ਅੱਜ ਤਾਂ ਮਦਦ ਲਈ ਆਏ ਤੁਹਾਡੀ। ਸੋ ਅਸੀਂ ਤੁਹਾਨੂੰ ਇਹ ਕਹਿਣ ਆਏ ਆ ਕਿ ਕਿਸੇ ਹੋਰ ਨੇ ਨਹੀਂ ਬੋਲਣਾ, ਜੋ ਬੋਲੂ ਉਹੀ ਕੁੰਡਾ ਖੋਲੂ। ਤੇ ਭਾਈ ਤੁਸੀਂ ਪਹਿਲਾਂ ਬੋਲੋ, ਫਿਰ ਇਲਾਕੇ ਵਾਲੇ ਨਾਲ, ਫਿਰ ਅਸੀਂ ਨਾਲ। ਆ ਜਿਹੜਾ ਮੈਂ ਤੁਹਾਨੂੰ ਸਬਜ਼ੀਆਂ ਵਾਲੀ ਗੱਲ ਕਹੀ ਹੈ, ਕਦੇ ਆਪਦੇ ਲੋਕਲ ਐਮਐਲਏ ਤੋਂ ਪੁੱਛੀ ਹੈ? ਕਿਤੇ ਉਸ ਐਮਐਲਏ ਨੇ ਤੁਹਾਡੇ ਨਾਲ ਕੀਤੀ ਹੈ? ਆ ਏਅਰਪੋਰਟ ਨਾਲ ਹੈ, ਕਿਉਂ ਨਹੀਂ ਕਰ ਸਕਦੇ ਵੀ? ਕਿੱਡਾ ਕੁ ਔਖਾ ਕੰਮ ਹੈ ਇਹ।
ਇਹਨਾਂ ਨੂੰ ਪਤਾ ਵੀ ਨਹੀਂ ਹੋਣਾ ਕਿਹਨਾਂ ਨੂੰ।
ਮੈਂ ਨਾ ਚੱਲ ਲੀਡਰ ਕਿਹਨੂੰ ਕਹੇ ਚਿਹਰਾ, ਲੀਡਰ ਕਿਹਨੂੰ ਕਹਿੰਦੇ ਆ?
ਨੌਲੇਜ ਵੀ ਨਹੀਂ ਹੈ ਪਿੰਡ ਵਾਲਿਆਂ ਨੂੰ, ਨੌਲੇਜ ਕਿਹੜੀ ਹੈ? ਜ਼ਿਮੀਂਦਾਰਾਂ ਨੂੰ ਕਿਆ ਪਤਾ ਵੀ
ਲੀਡ ਕਰਨ ਵਾਲਾ। ਲੀਡਰ ਦਾ ਮਤਲਬ ਚਿੱਟੇ ਕੱਪੜੇ ਪਾ ਕੇ ਮੁੱਛਾਂ ਨੂੰ ਹੱਥ ਦੇ ਕੇ ਐ ਹੱਥ ਕਰਨ ਨੂੰ ਨਹੀਂ ਆਂਦੇ। ਲੀਡਰ ਮਤਲਬ ਲੀਡ ਕਰੇ,
ਬੀਐਲਓ ਨੂੰ ਮਿਲੋ, ਵੋਟਾਂ ਕ੍ਰੋਸ ਚੈੱਕ ਕਰਾ ਕਟਾ ਦਿਓ ਬਸ।
ਲੀਡ ਕਰੇ, ਤੁਹਾਨੂੰ ਅਗਲੀਆਂ ਗੱਲਾਂ ਪਹਿਲਾਂ ਦੱਸੇ ਜੋ ਖਤਰਾ ਹੋ ਸਕਦਾ ਹੈ ਜਾਂ ਜੋ ਚੰਗਾ ਕੰਮ ਹੋ ਸਕਦਾ ਹੈ, ਫਿਰ ਤੁਸੀਂ ਮਗਰ ਲੱਗੋ। ਇਹ ਸਾਡੇ ਲੀਡਰ ਤਾਂ ਇਹ ਹੈ, ਜਿਹੜੀ ਗੱਲ ਹੁੰਦੀ ਹੁੰਦੀ ਉਹਦੇ ਪਿੱਛੇ ਖੜ ਜਾਂਦੇ ਜਾ ਕੇ ਕਿ ਚੱਲ ਯਾਰ ਆਹ ਠੀਕ ਹੈ, ਇੱਥੇ ਖੜ ਜਾਓ।
ਤਾਂ ਮੇਰੇ ਵੀਰ, ਥੋੜਾ ਜਿਹਾ ਅਸੀਂ ਇਹ ਜ਼ਿੰਮੇਵਾਰੀ ਚੱਕ ਕੇ ਅੱਡੀਆਂ ਤੇ ਟਾਇਰ ਕਿਉਂ ਘਸਾਉਂਦੇ ਫਿਰਦੇ ਆਂ ਕਿ ਯਾਰ ਆਪਣੇ ਪੰਜਾਬ ਜੇ ਨਾ ਬਚਿਆ ਨਾ, ਨਾ ਸਾਡਾ ਕੋਈ ਬਿਜ਼ਨਸ ਰਹਿਣਾ, ਨਾ ਕੋਈ ਫਿਲਮ ਰਹਿਣੀ, ਨਾ ਕੋਈ ਰਾਜਨੀਤੀ ਰਹਿਣੀ, ਨਾ ਤੁਹਾਡੇ ਪਿੰਡ ਰਹਿਣੇ ਆ। ਆ ਮੁੰਡੇ ਵਿਚਾਰੇ ਫਿਰ ਬਾਹਰ ਧੱਕੇ ਖਾਣਗੇ। ਆ ਕਿੰਨੀ ਬੇਇੱਜ਼ਤੀ ਕੀਤੀ ਅਮਰੀਕਾ ਨੇ, ਵੇਖਿਆ ਸ਼ੇਰੋ, ਹੱਥ ਕੜੀਆਂ ਲਾ ਕੇ ਪੈਰਾਂ ਤੇ ਉੱਤੇ ਬਾਥਰੂਮ ਨਹੀਂ, ਚਲੋ ਆਂਦੇ ਵਾਪਸ।
ਜਿਹੜੇ ਮੁੰਡੇ ਸਰਦਾਰ ਸੀ ਨਾ, ਉਹਨਾਂ ਦੀ ਪੱਗਾਂ ਤੱਕ ਲਹਾ ਕੇ, ਵਾਲ ਖੋਲ ਕੇ ਨਾ ਫੇਰ ਲੈ ਕੇ ਆਏ ਬਾਈ।
ਆਹ ਹਾਲ ਹੋਇਆ।
ਉਹਨਾਂ ਦੇ ਜਿਹੜੇ ਪਰਨੇ ਸੀ ਨਾ, ਡਸਟਬਿਨਾਂ 'ਚ ਗੇਰਤੇ ਉਹਨਾਂ ਨੇ।
ਤੇ ਪੰਜਾਹ ਲੱਖ ਰੁਪਈਆ ਲਾਇਆ ਸੀ ਉਹਨਾਂ ਨੇ, ਛੇ ਮਹੀਨੇ ਜ਼ਿੰਦਗੀ ਮੌਤ ਨਾਲ ਲੜਦੇ ਪਹੁੰਚੇ ਸੀਗੇ ਬਾਈ ਫੁੱਟ। ਖੈਰ ਇਹ ਗਲਤ ਗੱਲ ਵੀ ਹੈ, ਇਨਲੀਗਲ ਵੇ ਨਾਲ ਜਾਣਾ ਗਲਤ ਹੈ, ਪਰ ਮੈਂ ਨਾ ਤੁਹਾਨੂੰ ਆਪਦੀ ਸੋਨੇ ਵਰਗੀ ਮਿੱਟੀ ਛੱਡ ਕੇ ਜਾਣਾ ਕਿਉਂ ਪਵੇ? ਮਿੱਟੀ ਸਾਡੀ ਸਭ ਤੋਂ ਵਧੀਆ, ਜਿਨ੍ਹਾਂ ਨੇ ਚਲਾਈ ਉਹ ਸੱਤਿਆਨਾਸ਼। ਬਸ ਆਹੀ ਕਹਿਣ ਆਏ ਆ, ਬਾਹਲੀਆਂ ਗੱਲਾਂ ਮੈਂ ਹੋਰ ਲੱਖਾ ਵੀ ਕਰੂੰਗਾ। ਇੱਕ ਨੰਬਰ ਨੋਟ ਕਰ ਲਿਓ ਜੇ, ਭੁਪਿੰਦਰ ਬੋਲ ਦਿੰਦਾ ਇਹ ਨੰਬਰ, ਇਸ ਨੰਬਰ ਨੂੰ ਨੋਟ ਕਰ ਲਿਓ ਜੇ, ਕੋਈ ਵੀ ਬੰਦਾ ਇਹਦੇ ਤੇ ਮੈਸੇਜ ਕਰ ਸਕਦਾ। ਆਹ ਨੰਬਰ ਤੁਹਾਨੂੰ ਅਸੀਂ ਬੋਲ ਦਿੰਨੇ ਆ, ਇਹਦੇ ਤੇ ਫੋਨ ਕੱਢ ਲਓ ਆਪਦੇ, ਇਹਨੂੰ ਨੋਟ ਕਰ ਲਿਓ ਜੇ, ਇਹਦੇ ਤੇ ਮੈਸੇਜ ਕਰਿਓ ਜੇ WhatsApp ਤੇ ਜਾ ਕੇ। ਫੇਰ ਉਸ ਤੋਂ ਬਾਅਦ ਤੁਸੀਂ ਸਾਡਾ ਹਿੱਸਾ ਹੋ ਜਾਓਗੇ, ਅਸੀਂ ਤੁਹਾਡਾ। ਤੇ ਨੰਬਰ ਬੋਲਦੇ ਭੁਪਿੰਦਰ ਜ਼ੋਰ ਨਾਲ ਜਰਾ।
ਨੜਿਨਵੇਂ ਅਠਾਸੀ ਸਤੱਤਰ ਬੱਤੀ ਪੈਂਹਠ, ਨੜਿਨਵੇਂ ਅਠਾਸੀ ਸਤੱਤਰ ਬੱਤੀ ਪੈਂਹਠ। ਇੱਥੇ ਵੌਇਸ ਮੈਸੇਜ ਛੱਡ ਦਿਓ ਜੀ ਆਪਣਾ ਆਪਣਾ ਨਾ।
ਇਹ WhatsApp ਤੇ ਨਾ ਤੁਹਾਡਾ ਨਾਂ, ਪਿੰਡ ਦਾ ਨਾਂ, ਉਦੋਂ ਬਾਅਦ ਤੁਸੀਂ ਉਸ ਗਰੁੱਪ ਦਾ ਹਿੱਸਾ ਹੋ ਜਾਓਗੇ। ਕੋਈ ਵੀ ਗੱਲ ਇਹ ਨਾ ਕਹਿ ਦਿਓ ਜੇ ਮੇਰੇ ਘਰ ਦੀ ਨਾਲੀ ਦਾ ਮਸਲਾ ਹੈ, ਕੋਈ ਵੀ ਜਨਤਕ ਮਸਲਾ ਹੋਵੇ ਪਿੰਡ ਦਾ, ਇਲਾਕੇ ਦਾ, ਇਹ ਇਲਾਕੇ ਵਾਲੇ ਇਕੱਠੇ ਹੋਣਗੇ, ਜੇ ਇਲਾਕੇ ਵਾਲਿਆਂ ਤੋਂ ਬਣੀ ਤਾਂ ਪੰਜਾਬ ਵਾਲੇ ਇਕੱਠੇ ਹੋਣ। ਠੀਕ ਹੈ ਜੀ।
ਜੇ ਤੁਹਾਨੂੰ ਲੱਗਦਾ ਨਾ ਬਈ ਸਭ ਤੋਂ ਪਹਿਲਾਂ ਚਲੋ ਤੁਹਾਡਾ ਆਪਣਾ ਪਿੰਡ ਦਾ ਵੀ ਹੈ ਮਸਲਾ, ਜਿੱਦਾਂ ਤੁਹਾਨੂੰ ਲੱਗਦਾ ਵੀ ਇੱਥੇ ਨਾਲੀ ਦੇ ਪਾਣੀ ਗਿਰਦਾ ਨਾ, ਛੱਪੜ ਦਾ ਪਾਣੀ ਗਿਰਦਾ ਇੱਥੇ, ਠੀਕ ਹੈ, ਗੰਦਾ ਪਾਣੀ ਗਿਰਦਾ, ਉਸ ਮਸਲੇ ਤੋਂ ਤੁਸੀਂ ਸ਼ੁਰੂ ਕਰ ਸਕਦੇ ਆ ਬਾਈ, ਹਨਾ, ਕਿਉਂਕਿ ਤੁਸੀਂ ਇੱਥੇ ਬਹਿਣਾ ਹੁੰਦਾ, ਇੱਥੋਂ ਤੁਹਾਨੂੰ ਸਮੈਲ ਆਊਗੀ, ਹਨਾ, ਅੱਗੇ ਤੁਹਾਨੂੰ ਪ੍ਰੋਬਲਮ ਆਣੀ ਹੈ ਬਾਈ ਉਹਦੇ ਨਾਲ। ਆਹੀ ਪਾਣੀ ਥੱਲੇ ਵੀ ਜਾਂਦਾ ਹੈਗਾ, ਤੁਹਾਡੇ ਬੱਚਿਆਂ ਨੇ ਵੀ ਪੀਣਾ ਗਾ, ਉਹਨਾਂ ਨੂੰ ਪ੍ਰੋਬਲਮ ਆਉਣੀ ਉਹਦੇ ਨਾਲ।
ਛੋਟਾ ਕਰਕੇ ਇਹਦਾ ਟ੍ਰੀਟਮੈਂਟ ਪਲਾਂਟ ਲੱਗ ਸਕਦਾ।
ਇਸ ਤੋਂ ਇਲਾਵਾ ਇੰਨੇ ਤੁਸੀਂ ਗੇੜ 'ਚ ਪੈਣ ਨਾਲੋਂ ਪਹਿਲਾਂ ਇਸ ਚੀਜ਼ ਨੂੰ ਠੱਲ ਪਾਓ ਬਾਈ।
ਆ ਜਿੰਨੇ ਪਿੰਡ ਵਾਲੇ ਮੁੰਡੇ ਆ, ਤੁਸੀਂ ਲੱਗੋ ਅੱਗੇ, ਇਹਨਾਂ ਦਾ ਕੰਮ ਨਹੀਂ ਬਜ਼ੁਰਗਾਂ ਦਾ, ਤੁਸੀਂ ਇਹਨਾਂ ਨਾਲ ਸੰਪਰਕ ਕਰੋ। ਇੱਥੇ ਤੁਹਾਨੂੰ ਕੋਈ ਇੰਜੀਨੀਅਰ ਮਿਲਾਉਣੇ ਆ ਸਪੈਸ਼ਲ, ਕੋਈ ਬੰਦਾ ਇਹਦਾ ਐਕਸਪਰਟ ਵਿਖਾਉਣੇ ਆ, ਉਹ ਤੋਂ ਪੁੱਛਿਓ ਜੇ ਕੀ ਕਰ ਸਕਦੇ ਆ ਆਪਾਂ ਕਿ ਪਾਣੀ ਤੁਹਾਡਾ ਇਹਦੇ ਵਿੱਚ ਨਾ ਪਵੇ। ਇਹਦੇ ਬਾਰੇ ਟੈਕਨੀਕਲ ਜੋ ਵੀ ਹੋ ਸਕਦਾ ਆਪਾਂ ਦੱਸਦੇ ਹਾਂ।
ਉਹਦੀ ਡਿਮਾਂਡ ਰੱਖੋ ਲੀਡਰ ਮੂਹਰੇ, ਜਿਹੜਾ ਤੁਹਾਡਾ ਇੱਥੇ ਦਾ
ਠੀਕ ਹੈ। ਹਾਂ,
ਜਿਹੜਾ ਮੌਜੂਦਾ ਲੀਡਰ ਹੈਗਾ ਹਨਾ ਆਪਣਾ, ਐਮਐਲਏ ਹੈ ਕੋਈ, ਉਸ ਬੰਦੇ ਨੂੰ ਆਪਾਂ ਡਿਮਾਂਡ ਤਾਂ ਕਰੀਏ ਨਾ ਬਾਈ ਵੀ ਸਾਨੂੰ ਆਹ ਪ੍ਰੋਬਲਮ ਹੈਗੀ।
ਮੰਤਰੀ ਹੈ ਤਾਂ ਲਿਆਗਾ ਤੁਹਾਡੀ। ਦੇਖੋ, ਸਾਡੇ ਰੋਪੜ ਹੈੱਡ ਵਰਕਸ ਦੇ ਵਿੱਚ ਤਾਂ ਇਦਾਂ ਦੀਆਂ ਮੈਂ ਦੇਖੀਆਂ ਦੀਆਂ ਪ੍ਰਵਾਸੀ ਪੰਛੀ ਆ।
ਡਿਮਾਂਡ ਤਾਂ ਤਾਂ ਕਰੇਂਗੇ ਬਾਈ, ਵਾ ਤਾਂ ਕਹਾ ਮੈਂ ਤਾਂ ਪੈਸੇ ਲੈ ਕੇ ਵੋਟਾਂ ਲਈਆਂ, ਪਤਾ ਨਹੀਂ ਭੈਣ ਕੇ ਖਸਮ ਕਿਸ ਨੂੰ ਦੇ ਕੇ ਪੈਸੇ ਉਹਦਾ।
ਰੋਪੜ ਦੇ ਬਾਅਦ ਮੈਂ ਟੋਭੇ ਦੇਖੇ।
ਹਾਂ, ਜਿਹੜਾ ਕੁਲਵੰਤ
ਕੌਣ ਕੌਣ
ਕੁਲਵੰਤ ਹੈ
ਹੈ।
ਐਮਐਲਏ ਯਾਰ ਇਹ ਹੈਗਾ
ਹਾਂ,
ਉਹ ਕਹਿੰਦਾ ਮੈਂ ਤਾਂ ਪੈਸੇ ਦੇ ਕੇ ਵੋਟਾਂ ਲਈਆਂ ਬਾਈ, ਉਹਦਾ ਧੰਨਵਾਦ ਵੀ ਨਹੀਂ ਕਰਨ ਆਇਆ।
ਕੰਬੋਆਂ ਦਾ ਪਿੰਡ ਬਾਈ, ਉਹਦਾ ਕੋਈ ਬੋਲਦਾ ਨਹੀਂ ਹੈ ਪੂਰਾ ਸਭ। ਹਾਂ ਬਸ ਇਹਦਾ ਕਿਆ ਹੈ, ਬੱਲਾ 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 ਬੱਲਾ, ਇੱਕ ਦੂਜੇ ਕੇ ਪਿੱਛੇ ਲੱਗ ਜਾ, ਇਹ ਨਹੀਂ ਕੋਈ ਬੋਲਣੇ ਵਾਲਾ ਇਹਨਾਂ ਮਾ।
ਸਾਢੇ ਨੌ ਸੌ ਵੋਟ ਪਈ ਚੌਦਾਂ ਸੌ ਚੋਂ, ਸਾਢੇ ਨੌ ਸੌ ਵੋਟ ਸਾਡੇ ਪਿੰਡ ਤੇ ਆਮ ਆਦਮੀ ਪਾਰਟੀ ਨੂੰ। ਠੀਕ ਹੈ, ਮੁੜ ਕੇ ਨਹੀਂ ਸ਼ਕਲ ਦਿਖਾਈ ਬਾਈ ਅੱਜ ਤੱਕ।
ਜੇ ਮੇਰੀ ਗੱਲ ਦਾ ਗੁੱਸਾ ਲੱਗੇਗਾ ਕਿਹਾ ਵਾ ਵੀਰ ਮੇਰੇ।
ਹਾਂ,
ਹਾਂ, ਜਦ ਅੱਜ
ਹੁਣ ਅਗਲੀ ਵਾਰੀ ਆਊਗਾ ਨਾ।
ਇੱਕ ਵਾਰੀ ਨਹੀਂ ਆਇਆ ਬਾਈ, ਇੱਕ ਵਾਰੀ ਮੁੜ ਕੇ ਕਦੀ ਨਹੀਂ ਆਇਆ ਹੈ।
ਆਪਾਂ ਕਹਦੇ ਵੀ ਫਲਾਣਾ ਕੰਮ ਹੈ ਬਾਈ, ਅਗਲਾ ਕਹਿੰਦਾ ਬਾਈ ਮੇਰੇ ਪਾ ਨਹੀਂ ਹੈ ਸਾਰਾ ਕੰਮ ਕੁੰਮ
ਕਹਿੰਦਾ ਮੁੱਲ ਲਈ ਆ ਤੁਹਾਡੇ ਕੋਲ?
ਹਾਂ, ਜੇ ਐਲ ਪੀ ਐਲ ਲਗਾ ਹੋਇਆ ਹੈ।
ਕੋਈ, ਮੈਂ ਤਾਂ ਪੈਸੇ ਦੇ ਕੇ ਵੋਟਾਂ ਲਈਆਂ।
ਦੇਖੋ, ਸੁਣੋ ਸੁਣੋ ਬਾਈ,
ਨਹੀਂ, ਕੀ ਕਹਿੰਦਾ, ਮੁੱਲ ਲਈ ਆ ਤੁਹਾਡੇ ਤੋਂ?
ਹਾਂ,
ਹਾਂ
ਤੁਸੀਂ ਤੁਸੀਂ ਵੀ ਤਾਂ ਜਾ ਸਕਦੇ ਹੋ ਨਾ, ਤੁਹਾਡੇ ਪਿੰਡ ਚੋਂ ਬਣਿਆ ਉਹ ਕੁਛ,
ਉਹ ਨਹੀਂ ਨਹੀਂ ਨਹੀਂ
ਹਾਂ, ਨਹੀਂ
ਠੀਕ ਹੈ ਨਾ?
ਨਹੀਂ ਨਹੀਂ
ਨਹੀਂ,
ਠੀਕ ਹੈ, ਕੁਝ
ਨਹੀਂ, ਉਹ ਤੋਂ
ਅਗਲਾ ਕਹਿੰਦਾ ਮੈਂ ਪੈਸੇ ਦੇ
ਹੋ ਤਾਂ ਸਕਦਾ ਬਾਈ
ਮੁੱਲ
ਕੇ ਵੋਟਾਂ
ਹੱਲ।
ਲਈ ਸੀ ਉਹਨੇ।
ਲਈਆਂ, ਖਰੀਦੀਆਂ ਵੋਟਾਂ।
ਇਹ ਤਾਂ ਇੱਕ ਮਿੰਟ, ਪੈਸੇ ਦੀ ਵੋਟ ਲਈ ਸੀ।
ਨਾ ਕੋਈ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਬਾਈ ਸੀ ਦਾ, ਸਾਨੂੰ ਤਾਂ ਪਤਾ ਹੀ
ਹਾਂ, ਨਹੀਂ ਪਤਾ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਚੀਜ਼ ਦਾ, ਸਾਨੂੰ ਪਤਾ ਨਹੀਂ ਚੀਜ਼
ਹੁਣ ਮੈਂ
ਨਹੀਂ।
ਦਾ।
ਤੁਹਾਨੂੰ ਦੱਸਦਾ ਕਿ
ਸ਼ਹਿਰ ਸੀ ਦੋ ਇਹਨਾਂ ਦੀ ਬਾ ਵੋਟਾਂ ਸੀ ਬਸ।
ਹਾਂ,
ਨਹੀਂ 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 ਨਹੀਂ, ਇਹਦਾ ਇਹਦਾ ਮਸਲਾ ਮੈਂ ਦੱਸਦਾ ਕੀ ਹੋਇਆ ਹੋਊਗਾ। ਤੁਹਾਡੇ ਪਿੰਡ ਦੇ ਨਾਂ ਤੇ ਕਿਸੇ ਘੜੰਮ ਚੌਧਰੀ ਨੇ ਪੈਸੇ ਲਏ ਹੋਣੇ ਆ ਕਿ ਜੀ ਉਸ ਪਿੰਡ ਦੀ ਵੋਟ ਇੰਨੇ ਪੈਸੇ ਲੱਗ ਗਏ, ਮੈਂ ਵਿੱਚ ਪਵਾਈ ਐ। ਇਹ ਘੜੰਮ ਚੌਧਰੀ ਹੁੰਦੇ ਨੇ ਸਾਡੇ ਪਿੰਡਾਂ ਦੇ, ਇਹ ਕਿਸੇ ਘੜੰਮ ਚੌਧਰੀ ਨੇ ਕੰਮ ਕੀਤਾ ਇਹ।
ਸਜ਼ਾ ਉਹ ਭੁਗਤੂਗਾ
ਬੋਲਦਾ ਨਹੀਂ ਕੋਈ, ਬੋਲਦਾ ਨਹੀਂ ਹੈ ਕੋਈ, ਸਭ ਕਹੀ ਜਾਂਦੇ ਹਾਂ ਹਾਂ ਹਾਂ,
ਪੁੱਛ ਲਿਓ ਵੀ ਕਿਹਨੇ ਦਿੱਤੇ।
ਕੀ ਪਤਾ ਹੀ ਬਾਈ, ਸੜਕ ਨਰਕੀ ਹੋਈ ਹੈ।
ਸਿਰ ਮਾਰੀ ਜਾਂਗੇ। ਐ ਨਹੀਂ ਭਾਈ, ਸਾਡੇ
ਹਾਂਜੀ,
ਚਲੋ ਆਪਾਂ ਨਾ ਬਾਈ ਦੇਖੋ
ਐਮਐਲਏ ਨੂੰ ਅਸੀਂ ਕਹਿ ਨਹੀਂ ਸਕਦੇ।
ਇਹ ਟੋਲ ਟੈਕਸ ਵਾਲੇ ਇਹ ਰੋਡ ਨਹੀਂ ਬਣਨ ਦਿੰਦੇ, ਤਾਂ ਕਿ ਵੀ ਟੋਲ ਦੀ ਗੱਡੀਆਂ ਇੱਧਰ ਨੂੰ ਨਾ ਜਾਣ। ਅੱਜ ਤੱਕ ਨਹੀਂ ਇਹ ਰੋਡ ਬਣਿਆ।
ਆਹ ਵਾਲਾ
ਹਾਂ, ਇਹ ਏਅਰਪੋਰਟ ਨੂੰ ਜਾਂਦਾ, ਸਾਰਾ ਟੁੱਟਿਆ ਪਿਆ।
ਇਹ ਚ ਹੋਰ ਕਿੰਨੇ ਹੋਰ ਕਿੰਨੇ ਕ ਪਿੰਡ ਆਉਂਦੇ ਆ ਇਹਦੇ ਚ?
ਜਿੰਨੇ ਆਉਣ ਵਾਲੇ ਪਿੰਡ ਦਾ ਹੀ ਸਾਰੇ ਹੀ ਇੱਧਰ ਹੀ ਟ੍ਰੈਫਿਕ।
ਪੰਜਾਹ ਬੰਦੇ ਪੰਜਾਹ ਪਿੰਡ ਹੈ।
ਹੁਣ ਮੇਰੀ ਇੱਕ ਗੱਲ ਸੁਣੋ, ਆਪਾਂ ਇਹੀ ਅਸੀਂ ਤਾਂ ਆਹੀ ਗੱਲਾਂ ਕਰਨ ਆਉਣੇ। ਹੁਣ ਮੇਰੀ ਗੱਲ ਸੁਣਿਓ ਜੇ।
ਬਾਈ ਜੀ, ਇੱਕ ਗੱਲ ਹੋਰ ਹੈਗੀ ਹੈ ਜੀ, ਛੋਟੀ ਜਿਹੀ ਗੱਲ ਹੋਰ ਸੁਣ ਲਓ।
ਹਾਂ ਹਾਂ
ਸੁਣੋ, ਕੁੰਬੜੇ ਪਿੰਡ ਦੇ ਤੁਸੀਂ ਬੋਲ ਰਹੇ ਹੋ, ਦਸ ਵਜੇ ਦਾ ਇੱਕ ਕੋਣਾ ਹੈ।
ਹਾਂ ਹਾਂ,
ਉਹ ਹੁਣ ਲੇਬਰ ਵਾਲੇ ਕੌਣ ਨੇ ਕਿਤੇ ਝੋਪੜੀਆਂ ਝੋਪੜੀਆਂ ਵਾਲੇ ਪੂਰਾ ਏਰੀਆ ਕਵਰ ਕਰ ਲਿਆ, ਕੋਈ ਨਹੀਂ ਉਸ ਬਾਰੇ ਬੋਲ ਰਿਹਾ, ਇੱਕ ਨੂੰ ਵੀ ਨਹੀਂ ਪਤਾ।
ਕਿੱਥੇ ਕਿੱਥੇ ਦੀ ਗੱਲ ਹੈ ਬਾਈ?
ਦਸ ਵਜੇ ਸੇ ਦਸ ਵਜੇ ਤਾਂ ਤੁਸੀਂ ਜਾਣ।
ਇੱਥੇ ਬਹਿ ਕੇ ਗੱਲ ਕਰਦੇ ਆ ਆਪਾਂ।
ਨਜਾਇਜ਼।
ਆ ਤੁਹਾਡੇ ਪਿੰਡ ਹੈ ਜਿੰਨੇ ਨੇੜੇ ਵਾਲੇ, ਚਾਰ ਚਾਰ ਬੰਦੇ ਉਹਨਾਂ ਦੇ ਬੁਲਾ ਲਿਓ ਜੇ, ਦਸ ਦਸ ਬੰਦੇ, ਤੇ ਤੁਸੀਂ ਪਿੰਡ ਵਾਲੇ ਆ ਜਿਓ ਜੇ। ਆਹ ਸੜਕ ਤੁਸੀਂ, ਬੇਟਾ ਇੱਕ ਮਿੰਟ ਚੁੱਪ ਕਰੋ, ਆਹ ਸੜਕ ਨਹੀਂ ਬਣਦੀ, ਆਪਾਂ ਇਹਦੀ ਡਿਮਾਂਡ ਲੈ ਕੇ ਆਪਾਂ ਬੰਦ ਕਰ ਦਿਆਂਗੇ, ਆਪਾਂ ਇਹਨਾਂ ਨੂੰ ਮੰਗ ਦੇਵਾਂਗੇ। ਇਹ ਤਾਂ ਕਰਨਾ ਪਊ ਨਾ। ਜਿਹੜੇ ਦੇਖੋ ਕਾਰਨ ਕੀ ਹੈ, ਮੈਂ ਤੇ ਲੱਖਾ ਖੜ ਜੀਏ ਜਾ ਕੇ ਉਹਨਾਂ ਨੇ ਕਹਿਣਾ ਯਾਰ ਕਿੱਧਰ ਤੁਹਾਡੇ ਪਿੰਡ, ਪਿੰਡ ਵਾਲਿਆਂ ਨੂੰ ਤਾਂ ਮਸਲਾ ਕੋਈ ਨਹੀਂ ਹਨਾ।
ਸਭ ਦਿਹਾੜੀਦਾਰ ਲੋਕ ਆ, ਆਪਣੇ ਘਰੇ ਲੰਘਣ ਵਾਲੀ ਗੱਲ।
ਜਿਹੜੇ ਪਿੰਡ ਜਿਹੜੇ ਪਿੰਡ ਸਫ਼ਰ ਕਰ ਰਹੇ ਆ ਉਹਨਾਂ ਪਿੰਡਾਂ ਦੇ ਸਾਰੇ ਸਾਰੇ ਪਿੰਡ ਦੀ ਲੋੜ ਨਹੀਂ, ਥੋੜੇ ਥੋੜੇ ਬੰਦੇ ਲੈ ਆਓ, ਆਹ ਇਲਾਕੇ ਵਾਲੇ ਖੜੇ ਤੁਹਾਡੇ ਨਾਲ ਲੱਗਣਗੇ। ਜੇ ਫੇਰ ਉਹਨਾਂ ਗੱਲ ਬਣੀ ਅਸੀਂ ਵੀ ਆਵਾਂਗੇ, ਪੰਜਾਬ ਸੱਦਾਂਗੇ, ਤੁਹਾਡੀ ਸੜਕ ਬਣਵਾਉਣੀ ਹੈ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਉਦਾਹਰਨ ਲੱਖੇ, ਸੌਰੀ ਤੇਰੀ ਗੱਲ ਵਿੱਚ ਹੈ। ਆ ਇੱਕ ਪਿੰਡ ਸੀਗਾ ਪਿਛਲੇ ਲੋਕ ਸਭਾ ਇਲੈਕਸ਼ਨ ਵੇਲੇ ਰਾਏਬਰੇਲੀ ਕੋਲੇ, ਜਿੱਥੋਂ ਰਾਹੁਲ ਗਾਂਧੀ ਖੜਾ ਹੋਇਆ ਸੀਗਾ। ਉੱਥੇ ਇੱਕ ਸੜਕ ਨਹੀਂ ਬਣ ਰਹੀ ਸੀ ਉਸ ਪਿੰਡ ਤੋਂ ਰਾਏਬਰੇਲੀ ਦੀ। ਉਹ ਪਿੰਡ ਇਕੱਠਾ ਹੋ ਗਿਆ ਤੇ ਅਸੀਂ ਵੋਟ ਨਹੀਂ ਪਾਉਣੀ।
ਇੱਕ ਉੱਥੇ ਉਮੀਦਵਾਰ ਸੀ ਦਿਨੇਸ਼ ਪ੍ਰਤਾਪ, ਉਹਨੇ ਮਿੰਨਤਾਂ ਕੱਢੀਆਂ ਪਿੰਡਾਂ ਦਾ, ਅਸੀਂ ਨਹੀਂ ਪਾਉਣੀ। ਫਿਰ ਰਾਹੁਲ ਗਾਂਧੀ ਨੇ ਮਿੰਨਤਾਂ ਕੱਢੀਆਂ, ਉਹ ਆਂਹਦੇ ਅਸੀਂ ਨਹੀਂ ਪਾਉਣੀ, ਪਹਿਲਾਂ ਸੜਕ ਬਣਾਓ। ਵੋਟ ਉਹਨਾਂ ਨੇ ਫਿਰ ਵੀ ਨਹੀਂ ਪਾਈ। ਦਸਾਂ ਦਿਨਾਂ ਬਾਅਦ ਇਲੈਕਸ਼ਨਾਂ ਦੇ ਉਹ ਸੜਕ ਬਣ ਗਈ।
ਬਾਈ ਜੀ, ਜੇਸੀਬੀ ਨਾਲ ਰੋਡ ਤੋੜਿਆ ਉਹ ਸਾਰਾ।
ਬਾਈ ਜੀ, ਮੈਂ ਤੁਹਾਨੂੰ, ਤੁਸੀਂ ਕਿਹੜੀ ਗੱਲ
ਖੁਦ ਹੀ ਤਾਰਿਆ।
ਤੁਹਾਡਾ
ਕਹਿ ਰਹੇ ਹੋ ਤਾਂ ਮੈਂ ਸਮਝ
ਕੋਈ ਨਹੀਂ,
ਇੱਕ ਉਦਾਹਰਨ
ਗਿਆ।
ਅਸੀਂ ਵੀ ਖੜਾ ਦੇਵਾਂਗੇ।
ਹੁਣ ਇਹਦਾ ਹੱਲ ਕਿਵੇਂ ਹੋਊਗਾ, ਉਹ ਵੀ ਤਾਂ ਕੱਢੀਏ ਨਾ।
ਇਕੱਠੇ ਹੋ ਨਾ।
ਪਿੰਡ ਵਾਲੇ ਇਕੱਠੇ ਹੋ ਜਾਓ ਸਾਰੇ। ਹੁਣ ਇਲੈਕਸ਼ਨ ਤਾਂ ਹੈ ਨਹੀਂ, ਆ ਨੇੜੇ ਦੇ ਪਿੰਡ ਜਿਹੜੇ ਉਹ ਸੜਕ ਨੂੰ ਇਸਤੇਮਾਲ ਕਰਦੇ, ਇਕੱਠੇ ਹੋ ਜਾਓ, ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਲਿਆਓ। ਅਸੀਂ ਆਣੇ ਇਲਾਕੇ ਵਾਲੇ ਅਸੀਂ ਭੇਜਾਂਗੇ, ਜਾ ਕੇ ਰੋਕ ਲੈਨੇ ਆ, ਜਾਂ ਜਿਹੜੇ ਬੰਦੇ ਦੀ ਅਥਾਰਟੀ ਹੈ ਤੁਹਾਨੂੰ ਉਹ ਦੱਸਦੇ ਆ, ਆਪਾਂ ਉਹਦੇ ਕੋਲੇ ਜਾਵਾਂਗੇ, ਐਪਲੀਕੇਸ਼ਨ ਦੇਵਾਂਗੇ, ਕਹਾਂਗੇ ਮੰਨ, ਨਹੀਂ ਤਾਂ ਫਿਰ ਭਾਈ ਅਸੀਂ ਟ੍ਰੈਫਿਕ ਰੋਕਾਂਗੇ।
ਤੁਹਾਨੂੰ ਤਾਜ਼ੀ ਉਦਾਹਰਨ ਦਿੱਤੀ, ਮਾਈਨਿੰਗ ਬੰਦ ਕਰਾਉਣ ਵਾਲਾ ਜੰਮਿਆ ਕੋਈ ਨਹੀਂ, ਇੱਕ ਗੇੜਾ ਲੱਗਿਆ ਇਹਨਾਂ ਦਾ, ਥੋੜਾ ਟਿੱਪਰ ਨਹੀਂ ਜਾਂਦਾ ਕੋਈ ਵੀ।
ਤਾਂ ਇਹਦਾ ਰੋਡ ਜਦ ਇਹ ਤਾਂ ਰੋਡ ਜਦ ਦੀ ਬਣੀ ਆ ਨਹੀਂ, ਜਦ ਇਹ ਟੁੱਟੀ ਹੈ।
ਨਹੀਂ ਸੰਭਵ ਪੰਜਾਬ ਦੇ ਵਿੱਚ
ਇਹ ਤਾਂ ਪਤਾ ਪਾਸ
ਇਕੱਠੇ ਹੋਣਾ ਪੈਣਾ,
ਮੈਂ ਤਾਂ ਬਾਈ ਜੀ, ਮੈਂ ਤਾਂ ਹੀ ਕਿਹਾ ਨਾ, ਉਹਦਾ ਅਸੀਂ ਗੱਲਾਂ ਨਹੀਂ ਕਰ ਰਹੇ, ਅਸੀਂ ਤੁਹਾਨੂੰ ਤਰੀਕਾ ਦੱਸ ਰਹੇ ਹਾਂ।
ਪਤਾ ਨਹੀਂ ਕਿੱਦਾਂ ਹੋ ਗਈ ਹਵਾਈ ਰੋਡ। ਪਾਸ ਪਤਾ ਨਹੀਂ ਕਿੱਦਾਂ ਹੋ ਗਈ, ਕਿਆ ਪੈਸੇ ਖਾਏ।
ਇਕੱਠੇ ਹੋਣਾ ਪੈਣਾ ਬਾਈ ਜੀ।
ਅਸੀਂ ਤੁਹਾਨੂੰ ਤਰੀਕਾ ਦੱਸ ਰਹੇ ਹਾਂ। ਕੀ ਹੁੰਦਾ ਨਾ, ਆਪਾਂ ਬੋਲ ਕੇ ਜ਼ਿੰਮੇਵਾਰੀ ਆਪਦੀ ਛੱਡ ਦਿੰਨੇ ਆ ਕਿ ਲਓ ਜੀ ਅਸੀਂ ਤਾਂ ਬੋਲਤਾ, ਹੁਣ ਤੁਸੀਂ ਜਾਣੋ। ਐ ਨਹੀਂ ਹੋਣਾ। ਪਿੰਡਾਂ ਵਾਲੇ ਇਕੱਠੇ ਕਰ ਲੋ, ਇਲਾਕੇ ਵਾਲੇ ਅਸੀਂ ਭੇਜਦੇ ਆ, ਫੇਰ ਉਹਨਾਂ ਗੱਲ ਬਣੀ। ਅਸੀਂ ਤੁਹਾਨੂੰ ਦੱਸ, ਭੁਪਿੰਦਰ, ਇਹਨਾਂ ਦੇ ਇੱਥੋਂ ਬੰਦੇ ਨਾਲ ਟੱਚ ਚ ਆ ਜੀ, ਇਹਨਾਂ ਨੂੰ ਦੱਸੀ, ਆਪਾਂ ਐਪਲੀਕੇਸ਼ਨ ਦੇਵਾਂਗੇ ਪਹਿਲਾਂ ਉਸ ਬੰਦੇ ਨੂੰ ਜੋ ਅਥਾਰਟੀ ਹੈ ਇਹਦੀ, ਪੀਡਬਲਯੂਡੀ ਜਾਂ ਜਿਹਦੇ ਵੀ ਥੱਲੇ ਰੋਡ ਵਾਲਾ ਹੋਊਗਾ।
ਨੰਬਰ ਦਿੱਤਾ ਤੁਹਾਨੂੰ।
ਜੇ ਉਹ ਨਾ ਮੰਨੇ ਫਿਰ ਆਪਾਂ ਸੜਕ ਬੰਦ ਕਰਾਂਗੇ। ਕੋਈ ਤਰੀਕਾ ਤਾਂ ਬਣਾਈਏ ਨਾ, ਗੱਲ ਕਹਿ ਕੇ ਛੱਡੀ ਨਾ ਜਾਵੇ। ਤੁਹਾਡੇ ਪਿੰਡ ਵਾਲੇ ਬੰਦੇ ਆਓ, ਬਾਕੀ ਦਸਾਂ ਪਿੰਡਾਂ ਵਾਲਿਆਂ ਨੂੰ ਪੁੱਛੋ ਜਾ ਕੇ, ਸੜਕ ਨਹੀਂ ਬਣਾਉਣੀ, ਆਓ ਇਕੱਠੇ ਹੋਈਏ। ਇਹ ਤਾਂ ਕਰੀਏ ਨਾ ਆਪਾਂ। ਤੇ ਜੇ ਐਵੇਂ ਨਾ ਕਰੀਏ ਫਿਰ ਭਾਈ ਆਪਣੇ ਤੁਸੀਂ ਐਮਐਲਏ ਜਿਤਾਇਆ ਸੀ, ਉਹ ਤਾਂ ਮੈਂ ਤੁਹਾਡੇ ਤੋਂ ਪੈਸੇ ਲੈ ਕੇ ਪਾਈ ਵੋਟ। ਹੁਣ ਕੀ ਕਰੀਏ, ਆਪਾਂ ਤਾਂ ਆਹੀ ਕਰ ਸਕਦੇ ਆਂ।
ਬਾਈ ਜੀ, ਕੋਲਡ ਡਰਿੰਕ ਇੱਕ ਮੈਂ ਕਿਹਾ ਜਿਨ੍ਹਾਂ ਨੇ ਕੋਲਡ ਡਰਿੰਕ ਵੀ ਪੀਤਾ, ਕਈ ਕਹਿੰਦਾ ਵੀ ਮੈਂ ਸ਼ਰਾਬ ਨਹੀਂ ਪੀਤੀ, ਕੋਈ ਕਿਸੇ ਪੰਚਾਇਤ ਦੀ ਜਾਂ ਬੜੇ ਐਮਐਲਏ ਦੀ ਆ, ਆਮ ਲੋਕ ਪੀਂਦੇ ਖਾਂਦੇ ਆ, ਇਹੀ ਛੱਡ ਦੇਣ, ਕਾਫੀ ਵੱਡੀ ਗੱਲ ਹੈ।
ਬਾਈ ਜੀ, ਪਤਾ ਕੀ ਹੈ, ਗੱਲਾਂ ਗੱਲ ਕੀਤਿਆਂ ਹੋਊਗੀ, ਗੱਲ ਕੀਤਿਆਂ ਹੋਊਗੀ।
ਫਿਰ ਆਪੇ ਐਮਐਲਏ ਨੂੰ ਵੀ ਪਤਾ ਲੱਗੇ ਵੀ ਕੌਣ ਪੀਤੇ ਫਿਰਦਾ ਤੁਰਿਆ।
ਇਹ ਗੱਲ ਤੁਸੀਂ ਜਿਹੜੀ ਅੱਜ ਇੱਥੇ ਬਹਿ ਕੇ ਗਈ, ਤੁਸੀਂ ਕਿੰਨੇ ਸੱਜਣ ਹੈ।
ਉਹੀ ਆਪਣੇ ਆਪਣੀ ਆਪਣੀ ਜ਼ਮੀਰ ਕੋਈ ਵੀ ਜਾਂਚ ਲਵੇ ਵੀ ਜਿਹੜੇ ਜਿਹੜੇ ਬੰਦੇ ਨੇ ਉਹੀ ਹੱਥ ਖੜਾ ਕਰ ਲਵੇ, ਕਿਸੇ ਨੇ ਕੁਝ ਖਾਧਾ ਨਹੀਂ ਹੈ।
ਮੈਂ ਨਾ ਇੱਕੋ ਗੱਲ ਕਹਿ ਰਿਹਾ ਕਿ ਆਪਾਂ ਜਦੋਂ ਇਸ ਗੱਲ ਨੂੰ ਪ੍ਰੈਕਟੀਕਲ ਰੂਪ ਦੇਈਏ, ਕੱਲੀ ਗੱਲ ਨਾ ਕਰੀਏ, ਉਹਦਾ ਅਮਲ ਚ ਲਿਆਈਏ।
ਹਾਂਜੀ,
ਕਿਵੇਂ ਅਮਲ ਚ? ਤੁਹਾਡੇ ਸਾਹਮਣੇ ਬੰਦੇ ਭਾਈ ਨੇ ਲਿਆ ਕੇ ਇਹਨਾਂ ਨੇ ਆਪਦੇ ਇਲਾਕੇ 'ਚ ਕੰਮ ਕਰਾਤਾ। ਆਪਾਂ ਅਸੀਂ ਐਂ ਗਏ ਸੀ, ਅਜੇ ਆ ਦਸ ਦਿਨ ਪਹਿਲਾਂ ਦੀ ਗੱਲ ਹੈ, ਹੋ ਗਿਆ ਕੰਮ ਸ਼ੁਰੂ ਉੱਥੇ।
ਇੱਕ ਗੱਲ ਸਵੇਰੇ ਕੇਸ ਕਰਾਇਆ ਇੱਕ
ਚੰਗੀ ਗੱਲ ਹੈ,
ਆ
ਕੱਲ ਪਰਚਾ।
ਆ ਸੁਬਾਹ ਕੇਸ ਕਰਾ ਕੇ ਆਏ, ਪ੍ਰਵਾਸੀਆਂ ਨੇ ਆਪਣਾ ਬੰਦਾ ਕੁੱਟਿਆ ਸੀਗਾ।
ਆ ਲਓ ਦੇਖੋ, ਤੁਸੀਂ ਕਹਿਣਾ ਐਮ ਆਰ ਦੇ
ਆਹ ਵੇਖ ਲੋ, ਆ ਕਰਾ ਕੇ ਆਏ ਆ।
ਨਹੀਂ ਚੰਗੀ ਗੱਲ ਹੈ ਜੀ, ਕਰ ਰਹੇ ਤੁਸੀਂ ਕੰਮ ਕੀਤਾ।
ਪਤਾ ਕੀ ਹੈ, ਤੁਰਨਾ ਪਊਗਾ।
ਆ ਤੁਹਾਨੂੰ ਪੜ੍ਹ ਪੜ੍ਹਾਣੀ ਹੈ, ਤੁਸੀਂ ਪੜ੍ਹਨੀ ਹੈ, ਐ ਨਹੀਂ ਕਰਨੀ ਕੱਚੀ ਗੱਲ ਆਪਾਂ ਨੇ। ਡੇਟ ਵੀ ਪੜ੍ਹ ਲਓ ਅੱਜ ਦੀ।
ਅਸੀਂ ਥਰਮਲ ਦੇ ਮੋਰੇ ਗੇਟ ਰੈਲੀ ਕਰੀ ਹੈ ਅਹ ਪਿੰਡ ਇਕੱਠੇ ਕਰਕੇ ਚਾਰ ਸੌ ਬੰਦਾ ਇਕੱਠਾ ਹੋ ਗਿਆ ਉੱਥੇ।
ਆ ਲਓ, ਇੱਕ ਬੰਦਾ ਪੜ੍ਹ ਕੇ ਦੱਸ ਦਿਓ। ਪੰਜਾਬੀਆਂ ਛੱਡਣ ਲੱਗੇ ਤੇ ਕਹਿੰਦੇ ਚਾਬੀਆਂ ਛੱਡ ਦੇਣੀਆਂ ਕ੍ਰੈਸ਼ਰਾਂ ਦੇ, ਸਾਡੇ ਕ੍ਰੈਸ਼ਰ ਬੰਦ ਹੋਣੇ।
ਆਹ ਵੇਖ ਲੋ, ਆਹ ਵੇਖ ਲੋ ਖਬਰ।
ਅੱਜ ਦੀ ਹੈ ਤਰੀਕ ਵੀ ਪੜ੍ਹ ਲਓ।
ਸਾਨੂੰ ਕਹਿੰਦੇ ਗੁੰਮਰਾਹ ਕਰਦੇ।
ਰੋਪੜ ਥਰਮਲ ਪਲਾਂਟ ਦੇ ਸਾਹਮਣੇ ਨਾ ਚਾਰ ਸੌ ਬੰਦਾ ਇਕੱਠਾ ਹੋ ਗਿਆ।
ਸਾਰਾ ਇਲਾਕਾ ਸ਼ਾਂਤੀ 'ਚ ਹੋ ਗਿਆ।
ਸਾਰਾ।
ਜਾਂ ਧਰਤੀ ਪੱਟਣ ਦੀ ਮਨਜ਼ੂਰੀ ਹੈ ਨਹੀਂ ਤਾਂ ਤੁਸੀਂ ਪੱਟ ਨਹੀਂ ਸਕਦੇ, ਤੁਸੀਂ ਮਾਲ ਲਿਆ ਕੇ ਕ੍ਰਸ਼ ਕਰ ਸਕਦੇ ਤੇ ਤੁਹਾਡੇ ਆਲੇ ਦੁਆਲੇ ਪੱਟ ਕਾਹਦੇ
ਤੁਸੀਂ ਜੇ ਮੈਂ ਕਹਿੰਦਾ ਇੰਨੇ ਬੰਦੇ ਬਾਅਦ ਇੰਨੇ ਕੁ ਬੰਦੇ ਹੋਰ ਆ ਜਾਣ, ਸਰ ਜਾਂਦਾ ਕੰਮ।
ਇਹ ਆਨੰਦਪੁਰ ਸਾਹਿਬ, ਰੋਪੜ ਤੇ ਨੰਗਲ ਤੋਂ ਆਏ ਨੇ।
ਹੁੰਦੀ ਹੈ। ਆ ਅੱਜ ਦੀ ਗੱਲ
ਸਿਰਫ ਅਸੀਂ ਇਸ ਨੂੰ ਵੀ ਗਾਂਹ ਤੋਂ ਗਾਂਹ ਲੋਕਾਂ ਨੂੰ ਦੇਖੋ,
ਤਰੀਕਾ ਬਣਾਉਣਾ ਪੈਣਾ, ਏਕਾ ਕਰਨਾ ਪੈਣਾ ਏਕਾ।
ਨਹੀਂ ਨਹੀਂ, ਏਕਾ ਕਰੋ। ਅਸੀਂ ਤਾਂ ਉੱਥੇ ਜਾ ਕੇ ਇਕੱਠੇ ਕੀਤਾ ਔਰ ਅਸੀਂ ਕਹਿ ਰਹੇ ਹਾਂ ਕਿ ਜੇ ਤੁਹਾਡੀ ਗੱਲ ਇਲਾਕੇ ਵਾਲਿਆਂ, ਪਹਿਲਾਂ ਪਿੰਡ ਵਾਲਿਆਂ ਦੀ, ਫਿਰ ਇਲਾਕੇ ਵਾਲਿਆਂ ਦੀ ਨਾ ਸੁਣੀ, ਪੰਜਾਬ ਇਕੱਠਾ ਕਰ ਦਿਆਂਗੇ।
ਅਸੀਂ ਕੀਤਾ ਹੈ, ਅਸੀਂ ਕੀਤੇ ਹੈ।
ਪਰ ਕਰੋ ਤਾਂ ਸਹੀ ਨਾ, ਉੱਠੋ ਤਾਂ ਸਹੀ, ਪਹਿਲ ਤਾਂ ਕਰੋ।
ਇਹਨਾਂ ਇਹ- ਇਹਨਾਂ ਨੂੰ ਤਾਂ ਅਸੀਂ
ਜਿਹੜਾ ਬੰਦਾ ਸਫ਼ਰ ਕਰ ਰਿਹਾ ਹੁੰਦਾ, ਉਹ ਪਹਿਲਾਂ ਬੋਲਦਾ ਹੈ।
ਚਾਬੀ ਦੇ।
ਤੁਸੀਂ ਸਫ਼ਰ ਕਰ ਰਹੇ ਹੋ ਨਾ, ਬੋਲੋ।
ਇਹਨਾਂ ਨੂੰ ਆਪਾਂ ਲਾਸਟ 'ਚ ਬੁਲਾਵਾਂਗੇ। ਅਸੀਂ ਫਿਰ ਆਪਣੇ ਇਲਾਕੇ 'ਚ ਕਰਤਾ ਕੰਮ।
ਆਪਣੇ ਚਾਰਾਂ ਪੰਜਾਂ ਪਿੰਡਾਂ 'ਚ ਮੀਟਿੰਗ ਮਾਰੋ, ਨੁੱਕੜ ਮੀਟਿੰਗਾਂ ਰੋਜ਼।